ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਸਾਡਾ ਸ਼ੂਟ ਚੱਲ ਰਿਹਾ ਜੀ ਬੱਬਲ ਕੌਰ ਜੀ ਦੇ ਨਾਲ, ਤੇ ਆਪਾਂ ਤੁਹਾਡੀ ਉਹਨਾਂ ਨਾਲ ਗੱਲਬਾਤ ਕਰਾਉਣੇ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਦੱਸੋ ਜੀ ਸ਼ੂਟ ਬਾਰੇ ਕੀ ਗੱਲਬਾਤ ਹੈ, ਕਿੱਦਾਂ ਦੀ ਸਟੋਰੀ ਹੈ, ਹਨਾ, ਕਿੱਥੇ ਆਏ ਹੋਏ ਆ ਆਪਾਂ, ਸਾਰੀ ਗੱਲਬਾਤ ਦੱਸੋ ਡਿਟੇਲ 'ਚ ਥੋੜਾ ਜਿਹਾ।
ਇਹ ਤਾਂ ਨਹੀਂ ਦੱਸਦੇ ਕਿੱਥੇ ਆਏ ਹੋਏ ਆ।
ਓਕੇ।
ਹਾਂ ਬਈ, ਇਹ ਨਹੀਂ ਅਸੀਂ ਦੱਸਦੇ ਸੀ ਕਿੱਥੇ ਆਏ ਆ।
ਇਹ ਨਹੀਂ ਅਸੀਂ ਦੱਸਦੇ ਹੈਗੇ।
ਓਕੇ।
ਹਾਂ,
ਤੇ ਬਾਕੀ ਰਹੀ ਗੱਲ ਸਟੋਰੀ ਦੀ, ਸਟੋਰੀ ਬਹੁਤ ਸੋਹਣੀ ਹੈ।
ਕੀ ਗੱਲ ਤੁਸੀਂ ਇਹ ਕਿਉਂ ਦੱਸ ਦਿੰਦੇ, ਮਤਲਬ ਚੋਰੀਆਂ ਕਰਦੇ ਨੇ ਸਟੋਰੀ ਤੁਸੀਂ, ਵੀ
ਘੈਂਟ ਸਟੋਰੀ ਹੈ।
ਚੋਰੀ ਲਾ ਲਾ ਭਰਾਵਾ, ਚੋਰੀ ਲਾ ਲਾ ਭਰਾਵਾ ਬਸ।
ਸਾਡੀ ਲੋਕੇਸ਼ਨ ਨਾ ਕੋਈ ਚੋਰੀ ਕਰ ਲਈ ਜਾਂ ਕੀ ਗੱਲਬਾਤ? ਓਕੇ ਓਕੇ, ਠੀਕ ਹੈ ਜੀ।
ਜਦੋਂ ਅਗਲਾ ਨਹੀਂ ਸਾਨੂੰ ਕੋਈ ਭੇਤ ਦਿੰਦਾ ਸੀ ਕਾਹਤੋਂ ਦਈਏ, ਹਨਾ ਬਈ?
ਹਾਂ, ਅਸੀਂ ਕਾਹਤੋਂ ਦਈਏ ਹਨਾ।
ਦਿੰਦਾ ਇਹ ਵੀ ਗੱਲ ਲੋਟ ਆ ਬਾਈ, ਚੱਲ
ਅਸੀਂ ਕਾਹਤੋਂ ਭੇਤ ਦਈਏ? ਜਿਵੇਂ ਦੁਨੀਆ ਚੱਲਦੀ ਉਵੇਂ ਚੱਲਾਂਗੇ।
ਜਿਵੇਂ ਦੁਨੀਆ ਚੱਲਦੀ ਉਵੇਂ ਚੱਲਾਂਗੇ।
ਚੱਲਣਾ ਚਾਹੀਦਾ। ਠੀਕ ਹੈ ਜੀ, ਕਾਪੀ ਨਾ ਕਰੋ, ਆਪਾਂ ਉਹਦਾ ਗੱਲਾਂ ਕਰੋ, ਇਹ ਗੱਲ ਬਹੁਤ ਮਾੜੀ ਹੈ।
ਤੇ ਰਹੀ ਗੱਲ ਸਟੋਰੀ ਦੀ, ਤੁਸੀਂ ਸਟੋਰੀ ਬਾਰੇ ਕਿਹਾ ਸੀ,
ਹਾਂਜੀ।
ਹਾਂ, ਇੱਕ ਘੈਂਟ ਕਨਸੈਪਟ ਹੈ, ਘੈਂਟ।
ਸਟੋਰੀ ਬਹੁਤ ਸੋਹਣੀ ਹੈ ਸਾਡੀ। ਜਦੋਂ ਹਾਂ ਜਦੋਂ
ਓਕੇ।
ਜਿਵੇਂ ਹਾਂ, ਚਲੋ ਪਹਿਲਾਂ ਤੁਸੀਂ, ਪਹਿਲਾਂ ਤੁਸੀਂ ਪਹਿਲਾਂ।
ਹਾਂ ਬੋਲੋ ਬੋਲੋ ਨਹੀਂ, ਜਦੋਂ ਸਟੋਰੀ ਤਿਆਰ ਹੋ ਕੇ ਤੁਹਾਡੇ ਸਾਹਮਣੇ ਆਈ, ਤੁਹਾਨੂੰ ਆਪ ਪਤਾ ਲੱਗੂ ਵੀ ਇੱਕ ਹਕੀਕਤ ਹੈ।
ਹਾਂਜੀ। ਓਕੇ।
ਹਾਂ, ਕਈਆਂ ਦੀ ਲਾਈਫ 'ਚ ਹੁੰਦਾ, ਇਸ 'ਚ ਕਾਫੀ ਜਿਹੜੀ ਚੀਜ਼ ਹੈ ਰਿਐਲਿਟੀ ਦਿਖਾ ਰਹੇ ਹਾਂ ਅਸੀਂ।
ਬਹੁਤ ਸੋਹਣੀ ਚੀਜ਼ ਹੈ। ਹੂੰ
ਇਹ ਰੀਅਲ ਸਟੋਰੀ ਹੀ ਆ,
ਹਾਂ ਹਾਂ,
ਹੂੰ
ਇੱਕ ਰੀਅਲ ਲਵ ਸਟੋਰੀ ਆ, ਇੱਕ ਰੀਅਲ ਫੈਮਿਲੀ ਸਟੋਰੀ ਆ।
ਫੈਮਿਲੀ ਸਟੋਰੀ ਹੈ,
ਇਹਦੇ ਵਿੱਚ ਅਸੀਂ ਕਾਫੀ ਕੁਝ ਦਿਖਾ ਰਹੇ ਹਾਂ। ਇੱਕ ਇੱਕ ਚੀਜ਼ ਦੱਸਾਂਗੇ ਕਿ ਜਦੋਂ ਮਤਲਬ ਤੁਹਾਡੇ ਦਿਨ ਚੰਗੇ ਹੁੰਦੇ ਨੇ ਤਾਂ ਹਰ ਕੋਈ ਤੁਹਾਡੇ ਨਾਲ ਖੜਦਾ, ਇੱਕ ਤਾਂ ਗੱਲ।
ਬਿਲਕੁਲ ਜੀ ਬਿਲਕੁਲ।
ਤੇ ਦੂਜੀ ਗੱਲ, ਜਦੋਂ ਮੁਸੀਬਤ ਪੈਂਦੀ ਹੈ ਸਾਰੇ ਛੱਡ ਕੇ ਭੱਜ ਜਾਂਦੇ ਨੇ। ਤੀਜੀ ਗੱਲ, ਜਿਹਨੂੰ ਰੱਬ ਤੇ ਫੇਥ ਹੁੰਦਾ, ਰੱਬ ਉਹਦਾ ਕਦੇ ਵਿਸ਼ਵਾਸ ਨਹੀਂ ਤੋੜਦਾ। ਇਸ 'ਚ ਮਤਲਬ ਬਹੁਤ ਕੁਛ ਆ ਤੇ ਇੱਕ ਰੀਅਲ ਲਵ ਸਟੋਰੀ ਆ।
ਇਹ ਵੀ ਗੱਲ ਹੈ।
ਜੇ ਤੁਹਾਡਾ ਪਿਆਰ ਸੱਚਾ ਹੁੰਦਾ ਤਾਂ ਪਿਆਰ ਦੇ ਨਾਲ ਕਹਿੰਦੇ ਦੁਨੀਆ ਦੀ ਕੋਈ ਵੀ ਜਿਹੜੀ ਚੀਜ਼ ਆ ਤੁਸੀਂ ਜਿੱਤ ਸਕਦੇ ਹੋ।
ਬਿਲਕੁਲ।
ਠੀਕ ਹੈ ਜੀ। ਇੱਕ ਚਲੋ ਮੇਰਾ ਪਰਸਨਲ ਸਵਾਲ ਸੀਗਾ, ਵੈਸੇ ਤੁਹਾਨੂੰ ਲੋਕ ਨਾ ਜ਼ਿਆਦਾਤਰ ਕਮੇਡੀ ਫਿਲਮਾਂ ਕਰਕੇ ਜ਼ਿਆਦਾ ਜਾਣਦੇ ਆ, ਤੁਸੀਂ ਸੀਰੀਅਸ ਟੋਪਿਕ ਵੱਲ ਕਿੱਦਾਂ ਆ ਗਏ, ਕਿਵੇਂ ਸਬੱਬ ਬਣਿਆ ਜੀ?
ਯੈਸ,
ਮਾੜਾ ਜਿਹਾ ਇਹਦੇ ਬਾਰੇ ਵੀ ਚਾਨਣਾ ਪਾਓ ਔਰ ਆਪਣੇ ਦੇਖਣ ਵਾਲੇ ਦਰਸ਼ਕਾਂ ਨੂੰ।
ਐਕਚੁਅਲੀ ਇਹ ਟੋਟਲ ਸੀਰੀਅਸ ਵੀ ਨਹੀਂ ਹੈਗਾ, ਇਹਦੇ ਵਿੱਚ ਵੀ ਕਮੇਡੀ ਹੈਗੀ ਆ, ਬਟ ਇੱਕ ਲਿਮਟਿਡ ਕਮੇਡੀ ਆ, ਹੈਨਾ।
ਜੀ। ਜੀ।
ਚਲੋ ਜੀ, ਮੇਰਾ ਸੀਨ ਆ ਗਿਆ ਤੇ ਤੁਸੀਂ ਕਰੋ ਆਪਣਾ ਡਿਸਕਸ।
ਓਕੇ ਜੀ, ਮਿਲਦੇ ਹਾਂ ਜੀ ਅਗਲੇ ਵਲੌਗ 'ਚ।
ਵੱਜ ਜਾਂਦੇ ਨੇ, ਮੈਨੂੰ ਸਾਹ ਨਹੀਂ ਆਉਂਦਾ, ਇੰਨਾ ਕੰਮ ਹੁੰਦਾ ਗਾ।
ਤਾਂ ਹੀ ਤਾਂ ਕਹਿਣਾ ਭਾਬੀ, ਤੇਰੇ ਵਾਸਤੇ ਇੱਕ ਹੱਥ ਵਟਾਉਣ ਨਾ ਲਈ ਆਈਏ ਆਪਾਂ। ਉਹ ਜਿਵੇਂ ਭਾਬੀ ਤੂੰ ਕੱਲ੍ਹ ਦੀ ਗੱਲ ਕਰਦੀ ਸੀ ਵੀ ਤੇਰਾ ਵਿਆਹ ਕਰ ਦਿੰਦੇ ਆ।
ਹਾਂ ਹਾਂ, ਲੈ ਮੈਂ ਤਾਂ ਤੈਨੂੰ ਕੱਲ ਵੀ ਕਿਹਾ ਸੀ ਤੇਰਾ ਵਿਆਹ ਕਰ ਦਿੰਨੇ ਆ, ਤੂੰ ਹੀ ਨਹੀਂ ਮੰਨਿਆ। ਹਾਂ, ਮੈਂ ਤਾਂ ਬਥੇਰਾ ਮਨਾਇਆ ਤੈਨੂੰ।
ਉਹ ਪਤਾ ਗੱਲ ਕੀ ਹੈ ਭਾਬੀ ਜੀ, ਤਾਂ ਮੇਰਾ ਵਿਆਹ ਕਰਾਉਣ ਨੂੰ ਕਰਦਾ ਨਹੀਂ ਜਮਾਂ ਵੀ, ਜੇ ਸੱਚ ਪੁੱਛੇ, ਪਰ ਕਾਰਨ ਕੀ ਹੈ, ਮੈਨੂੰ ਇਹ ਵੀ ਮੇਰੀ ਭਰਜਾਈ ਨਾ ਇਕੱਲੀ ਔਖੀ ਹੁੰਦੀ ਹੈ ਵੀ,
ਮਾੜਾ ਮੋਟਾ ਸੋਚ ਲਿਆ ਕਰੋ ਮੇਰੇ ਬਾਰੇ, ਤਾਂ ਹੀ ਕਹਿੰਦੀ ਹਾਂ ਤੁਹਾਨੂੰ।
ਤਾਂ ਹੀ ਤਾਂ ਕਹਿਣਾ ਹੁਣ ਕਰਵਾ ਲੈਣੇ ਫਿਰ ਆਪਾਂ।
ਪੱਕੀ ਗੱਲ ਹੈ ਬਈ?
ਹਾਂ ਜਮਾ ਇੱਟ ਵਰਗੀ ਪੱਕੀ, ਮੁੱਕਰਨਾ ਕਾਹਦੇ ਵਾਸਤੇ ਆ ਹੈ?
ਮੁੱਕਰੇਂਗਾ ਤਾਂ ਨਹੀਂ ਫਿਰ? ਤੂੰ ਹਾਂ ਕਰ ਦੇ ਫਿਰ, ਕੁੜੀਆਂ ਵਾਧੂ ਨੇ, ਮੈਂ ਤਾਂ ਆਥਣੇ ਰਿਸ਼ਤਾ ਲੈ ਆਊਂ, ਦੇਖੀ ਤੂੰ।
ਉਹ ਨਾ ਨਾ ਭਾਬੀ, ਗੱਲ ਪਤਾ ਕੀ ਆ, ਇਹ ਰੱਖੀ ਆ।
ਕੁੜੀ ਦੇਖ ਰੱਖੀ ਹੈ?
ਹੋਰ।
ਨਾ ਜੇ ਤੂੰ ਕੁੜੀ ਦੇਖ ਰੱਖੀ ਸੀ ਤਾਂ ਫਿਰ ਤੂੰ ਮੈਨੂੰ ਪਹਿਲਾਂ ਕਹਿ ਦਿੰਦਾ ਵੀ ਮੈਂ ਕੁੜੀ ਦੇਖ ਰੱਖੀ ਹੈ।
ਪਤਾ ਗੱਲ ਕੀ ਹੈ ਭਾਬੀ, ਨਾ ਤਾਂ ਪਹਿਲਾਂ ਉਹਨੇ ਆਪਦੇ ਘਰੇ ਗੱਲ ਕਰੀ ਸੀਗੀ, ਮੈਂ ਥੋੜਾ ਜਿਹਾ ਝਿਜਕਦਾ ਸੀਗਾ ਵੀ ਆਪਦੀ ਭਰਜਾਈ ਤੇ ਭਾਈ ਨਾਲ ਮੈਂ ਗੱਲ ਕਿਵੇਂ ਕਰਾਂ।
ਲੈ, ਕਮਲਾ ਨਾ ਹੋਵੇ ਤਾਂ। ਵੀ ਮੇਰੀ ਗੱਲ ਸੁਣ ਲੈ, ਮੈਂ ਤਾਂ ਤੈਨੂੰ ਆਪਦੇ ਪੁੱਤਾਂ ਵਾਂਗੂ ਰੱਖਿਆ, ਕਦੇ ਤੈਨੂੰ ਦਿਓਰ ਸਮਝਿਆ ਹੀ ਨਹੀਂ। ਤੂੰ ਮੇਰੇ ਕੋਲ ਨਹੀਂ ਗੱਲ ਕਰੇਗਾ, ਹੋਰ ਕਿਹਦੇ ਕੋਲ ਕਰੇਗਾ? ਐਂ ਦੱਸ ਪਹਿਲਾਂ।
ਤਾਂ ਹੀ ਤਾਂ ਭਾਬੀ ਹੁਣ ਮੈਂ ਤੇਰੇ ਕੋਲ ਆਇਆ।
ਜਦੋਂ ਮੈਂ ਤੇਰੇ ਕੋਲ ਕੱਲ ਇੰਨੀ ਭਕਾਈ ਮਾਰੀ, ਤੈਨੂੰ ਇੰਨਾ ਕੁਛ ਕਿਹਾ, ਉਦੋਂ ਕਾਹਤੋਂ ਨਹੀਂ ਦੱਸਿਆ?
ਚੱਲ ਕੋਈ ਨਹੀਂ, ਮੈਨੂੰ ਇਹ ਸੀ ਵੀ ਸਹੀ ਟਾਈਮ ਆਉਂਦੇ ਮੈਂ ਦੱਸ ਦੂੰਗਾ। ਉਹ ਸਹੀ ਟਾਈਮ ਹੁਣ ਭਾਬੀ ਆ ਗਿਆ, ਮੈਨੂੰ ਕੀ ਸੀ ਵੀ ਕੱਲ ਨੂੰ ਹੀ ਆ ਜਾਊਗਾ ਸਹੀ ਟਾਈਮ ਉਹ। ਹੈ
ਚੱਲ ਕੋਈ ਨਹੀਂ, ਹਜੇ ਵੀ ਕੁਛ ਨਹੀਂ ਵਿਗੜਿਆ, ਚੰਗਾ ਹੋਇਆ ਤੂੰ ਟਾਈਮ ਤੇ ਦੱਸਦਾ। ਚੱਲ ਐਂ ਤਾਂ ਦੱਸ, ਕਿਹਨਾਂ ਦੀ ਕੁੜੀ ਹੈ?
ਕੁੜੀ ਤਾਂ ਨਾਲ ਲੱਗਵੇਂ ਪਿੰਡ ਤੋਂ ਹੀ ਆ।
ਆਪਣੇ ਚੋਂ ਨੇ?
ਓਏ ਹਾਂ,
ਚੰਗਾ ਫਿਰ ਤਾਂ ਠੀਕ ਆ। ਤੇ ਊਂ ਚੰਗਾ ਪਰਿਵਾਰ ਹੈ?
ਪਰਿਵਾਰ ਵੀ ਚੰਗਾ ਤੇ ਕੁੜੀ ਤਾਂ ਬਾਹਲੀ ਚੰਗੀ ਆ, ਸੋਹਣੀ ਸੁਨੱਖੀ ਤਾਂ ਇੰਨੀ ਆ ਨਾ, ਮੈਂ ਕਹਿੰਦਾ ਤੈਨੂੰ ਵੀ ਮਾਤ ਪਾਉਂਦੀ ਐ।
ਦੇਖ ਲੈ। ਹਾਂ। ਮੈਥੋਂ ਉੱਤੇ ਨਾ ਲਿਆਈ, ਦੇਖ ਲੈ, ਮੈਂ ਤੈਨੂੰ ਇੰਨੀ ਗੱਲ ਕਹਿ ਦਿੰਨੀ ਆ।
ਤੈਥੋਂ ਚੱਲ ਥੋੜੀ ਥੱਲੇ ਹੋਊਗੀ ਹੈ।
ਆਹੋ ਫਿਰ ਠੀਕ ਆ, ਮਾੜੀ ਮੋਟੀ ਮੇਰੀ ਵੀ ਇੱਥੇ ਘਰ 'ਚ ਰਹਿਣੀ ਚਾਹੀਦੀ ਹੈ। ਮਜ਼ਾਕ ਕਰਦੀ ਆ, ਕਿਤੇ ਹੋਰ ਨਾ ਸੱਚੀ ਸਮਝ ਲਈ। ਚੱਲ ਮੈਨੂੰ ਤੂੰ ਐਂ ਦੱਸ ਵੀ ਕੁੜੀ ਦਾ ਪਰਿਵਾਰ ਚੰਗਾ, ਇੱਜ਼ਤਦਾਰ ਬੰਦੇ ਨੇ?
ਇੱਜ਼ਤਦਾਰ ਬੰਦੇ ਨੇ, ਬਹੁਤ ਚੰਗਾ ਪਰਿਵਾਰ ਹੈ। ਨਾਲੇ ਮੇਨ ਗੱਲ ਕੀ ਆ ਭਰਜਾਈ, ਉਹਨੇ ਨਾ ਆਪਦੇ ਘਰੇ ਗੱਲ ਕਰ ਲਈ।
ਅੱਛਾ।
ਉਹਨੇ ਮੈਨੂੰ ਅੱਜ ਹੀ ਫੋਨ ਕਰਕੇ ਕਿਹਾ, ਕਹਿੰਦੀ ਤੂੰ ਆਪਦੇ ਘਰੇ ਗੱਲ ਕਰ ਲੈ ਤੇ ਛੇਤੀ ਛੇਤੀ। ਉਹਨੇ ਆਪਦੇ ਘਰੇ ਗੱਲ ਕਰੀ ਹੋਣੀ, ਘਰਦਿਆਂ ਨੇ ਪੁੱਛ ਲਿਆ ਸੀ ਉਹਨਾਂ ਤੋਂ ਵੀ ਤੈਨੂੰ ਕੋਈ ਮੁੰਡਾ ਤਾਂ ਨਹੀਂ ਪਸੰਦ?
ਹਾਂ ਹਾਂ।
ਉਹਨੇ ਕਹਿਤਾ ਵੀ ਹਾਂ ਹੈਗਾ। ਉਹਦੇ ਘਰ ਦੇ ਹੁਣ ਤਾਂ ਮੰਨੇ ਹੋਏ ਨੇ ਵੀ ਜੇ ਕੋਈ ਮੁੰਡਾ ਪਸੰਦ ਆ ਵੀ ਸਾਨੂੰ ਘਰੇ ਆ ਕੇ ਮਿਲ ਜੇ। ਜੇ ਆਪਾਂ ਕਿਤੇ ਲੇਟ ਸੇਟ ਹੋ ਗਏ ਨਾ, ਉਹਦਾ ਕਿਤੇ ਵਿਆਹ ਹੋਰ ਨਾ ਕਰ ਦੇਣ, ਕਿਤੇ ਹੋਰ ਜਾਨ ਨੂੰ ਪਈ ਹੈ ਬਾਈ ਮੇਰੀ ਨੂੰ।
ਵੇ ਗੱਲ ਤਾਂ ਤੇਰੀ ਸਹੀ ਹੈ ਮੁੰਡਿਆ, ਇਹ ਤਾਂ ਤੇਰੀ ਗੱਲ ਪੱਕੀ ਹੈ। ਜੇ ਕਿਤੇ ਆਪਾਂ ਹੁਣ ਟਾਲ ਮਟੋਲ ਜੀ ਕਰਦੇ ਰਹੇ, ਮੁੜ ਕੇ ਅਗਲੇ ਨੇ ਕਿਤੇ ਹੋਰ ਤੋਰ ਦੇਣੀ ਹੈ।
ਇਹੀ ਤਾਂ ਗੱਲ ਆ ਭਾਬੀ।
ਇਹੀ ਮੌਕਾ ਹੁੰਦਾ ਗਾ। ਚੱਲ ਤੂੰ ਐਂ ਕਰ, ਮੈਂ ਤੈਨੂੰ ਇੱਕ ਸਲਾਹ ਦੇਣੀ ਆ ਭਾਈ, ਤੂੰ ਫੋਨ ਕਰਕੇ ਕਹਿ ਦੇ ਉਹਨਾਂ ਨੂੰ ਵੀ ਅਸੀਂ ਤਾਂ ਆਵਾਂਗੇ, ਤੇਰੇ ਵੀਰੇ ਨੂੰ ਆ ਜਾਣ ਦੇ, ਮੈਂ ਇੱਕ ਵਾਰੀ ਉਹਦੇ ਨਾਲ ਸਲਾਹ ਕਰ ਲਾਂ, ਫਿਰ ਆਪਾਂ ਉਹਨਾਂ ਨਾਲ ਗੱਲ ਕਰਕੇ ਵਗ ਜਾਂਗੇ।
ਬਸ ਭਾਬੀ ਫਿਰ ਤੂੰ ਐਂ ਕਹਿ, ਉਹਨਾਂ ਨੂੰ ਮੈਂ ਹੁਣੀ ਫੋਨ ਕਰਕੇ ਕਹਿ ਦੇਣਾ ਵੀ ਅਸੀਂ ਕੱਲ ਨੂੰ ਆ ਰਹੇ ਹਾਂ।
ਹਾਂ। ਆਈ ਨਾ ਕੱਲ ਕੱਲ ਕਰ, ਇੱਕ ਵਾਰ ਤੇਰੇ ਵੀਰੇ ਨੂੰ ਤਾਂ ਪੁੱਛ ਲਾਂ ਭਾਈ, ਮੈਂ ਉਹ ਤੋਂ ਬਾਹਰ ਨਹੀਂ ਹੈਗੀ, ਤੂੰ ਮੇਰੇ ਜੁੰਡੇ ਪੜਵਾਏਂਗਾ।
ਹਾਂ, ਪਰ ਮੈਨੂੰ ਇੰਨਾ ਕੁ ਤਾਂ ਪਤਾ ਭਾਬੀ, ਵੀਰੇ ਨੂੰ ਤਾਂ ਤੂੰ ਮਨਾਈ ਲਵੇਂਗੀ ਨਾ।
ਬੇ ਵੀਰੇ ਨੂੰ ਤਾਂ ਮੈਂ ਮਨਾ ਲੂੰਗੀ, ਅਗਲਾ 100 ਗੱਲਾਂ ਹੁੰਦੀਆਂ ਨੇ, ਤੈਨੂੰ ਪਤਾ ਤੇਰੇ ਭਰਾ ਨੇ ਫਿਰ ਮੈਨੂੰ ਬਥੇਰੇ ਸਵਾਲ ਕਰਨੇ ਨੇ। ਮੈਂ ਤਾਂ ਹੁਣ ਤੈਨੂੰ ਕੀ ਦੱਸਾਂ, ਕਿ ਇੱਕ ਵਾਰੀ ਉਹਦੇ ਨਾਲ ਗੱਲ ਕਰ ਲੈਂਦੇ, ਫਿਰ ਆਪਾਂ ਗੱਲ ਪੱਕੀ ਕਰ।
ਚੱਲ ਠੀਕ ਆ, ਮੈਂ ਹਜੇ ਗੱਲ ਨਹੀਂ ਕਰਦਾ, ਪਰ ਤੂੰ ਬਾਈ ਨੂੰ ਫੋਨ ਲਾ ਕੇ ਨਾ ਹੁਣੀ ਘਰੇ ਬੁਲਾ, ਕਿੱਥੇ ਗਿਆ ਉਹਨੂੰ ਪੁੱਛ।
ਹਾਂ। ਲੈ ਆਪਦਾ ਫੋਨ ਲਾ ਲਾ, ਤੂੰ ਲਾ ਉਹਨੂੰ ਫੋਨ, ਕਹਿ ਦੇ ਕਿ ਭਾਈ ਆ ਜਾ ਘਰੇ ਛੇਤੀ, ਕੰਮ ਆ ਜ਼ਰੂਰੀ। ਹੋਰ ਮੁੜ ਕੇ ਇਹੋ ਜਿਹਾ ਟਾਈਮ ਇੱਕ ਵਾਰੀ ਹੱਥੋਂ ਲੰਘ ਗਿਆ ਨਾ, ਫਿਰ ਦੁਬਾਰਾ ਨਹੀਂ ਆਉਂਦੇ ਹੁੰਦੇ।
ਬਾਈ, ਭਾਬੀ ਨੂੰ ਤੁਹਾਡਾ ਕੋਈ ਕੰਮ ਸੀਗਾ, ਜਿੱਥੇ ਵੀ ਬਸ ਛੇਤੀ ਛੇਤੀ ਘਰੇ ਆ ਜਾਓ। ਹਾਂ ਹਾਂ, ਸੁੱਖ ਹੈ ਸੁੱਖ ਹੈ, ਬਸ ਤੂੰ ਛੇਤੀ ਘਰੇ ਆ ਜਾਓ। ਠੀਕ ਆ ਬਾਈ, ਠੀਕ ਆ। ਲੈ ਬਾਈ ਤਾਂ ਇੱਧਰ ਹੀ ਗਿਆ ਸੀਗਾ ਸੱਥ ਵੱਲ, ਆਉਂਦੀ ਹੋਣਾ ਬਸ।
ਕੀ ਕਹਿੰਦਾ? ਅੱਛਾ ਚੱਲ ਠੀਕ ਹੈ, ਕੋਈ ਨਹੀਂ, ਫਿਰ ਮੈਂ ਉਹਦੇ ਨਾਲ ਗੱਲ ਕਰ ਲੈਣੀ ਆ।
ਨਾਲੇ ਭਰਜਾਈ ਤਰੀਕੇ ਨਾਲ ਗੱਲ ਕਰੀ,
ਊਂ ਸਿਖਾਉਂਦਾ ਬਾਤਾਂ, ਤਰੀਕੇ ਨਾਲ ਗੱਲ ਕਰੀ।
ਉਹ ਲਵ ਮੈਰਿਜ ਦਾ ਮਾਮਲਾ, ਕੋਈ ਹੋਰ ਹੀ ਨਾ ਸਿਆਪਾ ਖੜਾ ਹੋ ਜੇ, ਤਾਂ ਕਹਿਣਾ।
ਬੇ ਕਿਤੇ ਨਹੀਂ ਸਿਆਪਾ ਖੜਾ ਹੁੰਦਾ, ਮੈਂ ਸਾਰੀਆਂ ਗੱਲਾਂ ਜਾਣਦੀ ਹਾਂ। ਤੂੰ ਨਾ ਮੈਨੂੰ ਕੱਚੀ ਸਮਝਿਆ ਕਰ, ਸਮਝ ਆ ਗਈ ਤੈਨੂੰ?
ਚੱਲ
ਆਪੇ ਗੱਲ ਕਰ ਲੂੰ, ਮੈਨੂੰ ਪਤਾ ਕਿੱਥੇ ਗੱਲ ਕੀ ਕਰਨੀ ਹੈ। ਮੈਨੂੰ ਸਲਾਹਾਂ ਦਿੰਦਾ ਗਾ।
ਮੇਰੀ ਗੱਲ ਸੁਣ ਭਾਬੀ, ਉਹ ਮੈਨੂੰ ਪਤਾ ਹੈ ਵੀ ਤੂੰ ਵੀਰੇ ਨਾਲ ਵਧੀਆ ਗੱਲ ਕਰ ਲਈ, ਤਾਂ ਹੀ ਤੇਰੇ ਕੋਲ ਆਇਆ। ਹੁਣ ਮੈਂ ਬਾਹਰ ਜਾਣਾ, ਜੇ ਵੀਰੇ ਸਾਹਮਣੇ, ਮੇਰੇ ਸਾਹਮਣੇ ਵੀਰੇ ਨਾਲ ਗੱਲ ਕਰੇਂਗੀ ਨਾ, ਤਾਂ ਥੋੜਾ ਜਿਹਾ ਮੈਂ ਵੀ ਜਕੀ ਜਾਊਂਗਾ ਨਾ।
ਚੱਲ ਤੂੰ ਮੈਨੂੰ ਐਂ ਤਾਂ ਦੱਸ ਦੇ, ਰਿਸ਼ਤੇ ਦੀ ਗੱਲ ਤਾਂ ਤੈਂ ਮੇਰੇ ਨਾਲ ਸ਼ੁਰੂ ਕਰ ਲਈ, ਕੁੜੀ ਤੈਨੂੰ ਮਿਲੀ ਕਿੱਥੇ ਵੇ?
ਹਾਂ।
ਲੈ।
ਕੁੜੀ ਤਾਂ ਭਾਬੀ, ਕੁੜੀ, ਐਕਸ਼ਨ।
ਰੋਕਿਓ।
ਕੁੜੀ ਤਾਂ ਭਾਬੀ ਉਹ ਨਾ ਮੇਰੇ ਨਾਲ ਹੀ ਕਾਲਜ ਪੜ੍ਹਦੀ ਸੀਗੀ।
ਅੱਛਾ, ਕੁੜੀ ਕਾਲਜ 'ਚ ਤੇਰੇ ਨਾਲ ਪੜ੍ਹਦੀ ਸੀ, ਇਹਦਾ ਮਤਲਬ ਕਿਤੇ ਹੁਣ ਦੀ ਗੱਲ ਨਹੀਂ ਹੈਗੀ, ਇਹ ਅੱਖ ਮਟਾਕਾ ਕਈ ਸਾਲਾਂ ਦਾ ਚੱਲਦਾਗਾ।
ਸੱਚਾ ਪਿਆਰ ਆ ਭਾਬੀ, ਅੱਖ ਮਟੱਕਾ ਜਗ੍ਹਾ ਕਿ ਨਾ ਕੋਈ ਗਲਤ ਜਿਹਾ ਰਿਸ਼ਤਾ ਬਣਾ ਸਾਡਾ।
ਆਹੋ। ਬੇ ਮੂਰਖਾ, ਪਹਿਲਾਂ ਅੱਖ ਮਟੱਕਾ ਹੋਊ ਤਾਂ ਹੀ ਪਿਆਰ ਹੋਈ, ਕਿ ਉਹੀ ਤੈਨੂੰ ਪਿਆਰ ਹੋ ਜੂ ਉਹਦੇ ਨਾਲ? ਗੱਲਾਂ ਮਾਰੀ ਜਾਨਾ ਗਾ।
ਚੱਲ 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 ਠੀਕ ਆ, ਹੁਣ ਮੈਂ ਜਾਵਾਂ।
ਬੇ ਵਗ ਤਾਂ ਜਾ, ਪਰ ਊਂ ਦੱਸ, ਸੱਚੀ ਦੱਸ ਦੇਖ ਲੈ, ਮੇਰੀ ਸੁਣ ਲੈ ਗੱਲ ਭਾਈ, ਅਸੀਂ ਗੱਲ ਤਾਂ ਕੁੜੀ ਵਾਲਿਆਂ ਨਾਲ ਕਰ ਆਵਾਂਗੇ, ਕਿਤੇ ਕੱਲ ਨੂੰ ਕੋਈ ਲਾਂਭੇ ਵਾਲੀ ਗੱਲ ਨਾ ਹੋ ਜੇ।
ਹਾਂ। ਨਾ ਨਾ, ਜੇ ਭਰਜਾਈ ਦੀ ਗੱਲ ਹੁੰਦੀ ਨਾ, ਮੈਂ ਤੇਰੇ ਕੋਲ ਗੱਲ ਹੀ ਨਾ ਕਰਦਾ।
ਹਾਂ।
ਹੁਣ ਤੈਨੂੰ ਪਤਾ ਤੇਰਾ ਦਿਓਰ ਕਿੰਨਾ ਸੋਹਣਾ ਸੁਨੱਖਾ, ਉਹ ਕਾਲਜ 'ਚ ਕੁੜੀਆਂ ਮੇਰੇ ਮਗਰ ਮੂਹਰੇ ਫਿਰਦੀਆਂ ਸੀਗੀਆਂ, ਮੈਂ ਕਿਸੇ ਦੀ ਵੀ ਉਂਗਲ ਰੱਖ ਕੇ ਘਰੇ ਲੈ ਆਉਂਦਾ। ਪਰ ਜਿਹੜੀ
ਬੇ ਐਂ ਤਾਂ ਮੈਂ ਕਿਸੇ ਨੂੰ ਵੜਨ ਵੀ ਨਹੀਂ ਦਿੰਦੀ, ਉਂਗਲ ਰੱਖ ਕੇ ਲੈ ਆਉਂਦਾ।
ਉਹ ਤਾਂ ਹੀ ਤਾਂ ਕਹਿਣਾ, ਜਿਹੜੀ ਪ੍ਰੀਤ ਆ ਨਾ, ਪ੍ਰੀਤ ਵਰਗੀ ਸਹੁੰ ਲੱਗੇ ਕਾਲਜ 'ਚ ਕੋਈ ਕੁੜੀ ਨਹੀਂ ਸੀ ਇੰਨੀ ਸਿਆਣੀ, ਇੰਨੀ ਸਮਝਦਾਰ, ਤੇ ਨਾਲੇ ਪੜ੍ਹਾਈ 'ਚ ਫਸਟ ਆਈ ਆ ਉਹ, ਹਰ ਸਾਲ ਫਸਟ ਆਉਂਦੀ ਆ।
ਦੇਖ ਬਾਬੇ, ਮੈਂ ਤੇਰੀ ਗੱਲ ਬਿਲਕੁਲ ਰਾਜੀ ਹਾਂ, ਪਰ ਕਦੇ ਕਦੇ ਨਾ ਮਨ ਬਹੁਤ ਘਬਰਾਉਂਦਾ, ਸੱਚੀ ਦੱਸਾਂ। ਐਂ ਜੇ ਹੁੰਦਾ ਹੁੰਦਾ ਵੀ ਕਿਤੇ ਤੇਰੇ ਨਾਲ ਨਾ ਜ਼ਿੰਦਗੀ 'ਚ ਧੋਖਾ ਜਿਹਾ ਨਾ ਹੋ ਜੇ। ਪਤਾ ਕਿਉਂ? ਤੈਨੂੰ ਪਤਾ ਵੀ ਮਾਂ-ਬਾਪ ਤੋਂ ਬਾਅਦ ਮੈਂ ਸਭ ਕੁਝ ਦੇਖਿਆ ਹਨਾ, ਵੀ ਪੁੱਛ ਨਾ ਬਸ ਹੁਣ ਤੂੰ।
ਮੈਂ ਸਮਝ ਗਿਆ ਭਰਜਾਈ ਤੂੰ ਕਹਿਣਾ ਕੀ ਚਾਹੁੰਦੀ ਆ, ਪਰ ਜਦੋਂ ਆਪਾਂ ਨੇ ਕਿਸੇ ਦਾ ਮਾੜਾ ਕਰਿਆ ਨਾ, ਤਾਂ ਉੱਪਰ ਵਾਲਾ ਆਪਣਾ ਮਾੜਾ ਕਦੇ ਨਹੀਂ ਕਰੂਗਾ।
ਬਸ।
ਹੁਣ ਤੂੰ ਮੂਡ ਵਧੀਆ ਬਣਾ ਕੇ ਰੱਖ, ਖੁਸ਼ ਰਹਿ, ਬਾਈ ਨਾਲ ਗੱਲ ਕਰ ਰਹੀ ਹੈ।
ਚੰਗਾ, ਮੈਂ ਤੇਰੇ ਬਾਈ ਨਾਲ ਗੱਲ ਕਰਦੀ ਹਾਂ।
ਹਾਂ। ਚੰਗਾ ਭਰਜਾਈ।
ਚੰਗਾ, ਧਿਆਨ ਨਾਲ ਗੱਲ ਕਰ ਲਈ ਫਿਰ ਕੁੜੀ ਨਾਲ ਹੁਣ।
ਉਹ ਕੁੜੀ ਨਾਲ ਤਾਂ ਮੈਂ ਗੱਲ ਕਰ ਲਈ, ਉਹਨੂੰ ਇਹ ਕਿਹਾ ਵੀ ਮੈਂ ਘਰੇ ਗੱਲ ਕਰਨਾ, ਬਸ ਜਦੋਂ ਘਰੇ ਮੇਰੀ ਗੱਲ ਹੋ ਗਈ, ਇਹਦੇ ਦੂਜੇ ਦਿਨ ਅਸੀਂ ਤੁਹਾਡੇ ਕੋਲ ਆ ਜਾਂਗੇ।
ਆਹੋ ਚੰਗਾ, ਠੀਕ ਹੈ, ਚੰਗਾ।
ਠੀਕ ਹੈ? ਹਾਂ, ਚੰਗਾ ਭਾਬੀ।
ਲੈ ਇਹ ਵੀ ਕਮਲਾ ਜਿਹਾ, ਇੰਨੇ ਦਿਨਾਂ ਦੀ ਮੈਂ ਪੁੱਛੀ ਗਈ ਵੀ ਤੂੰ ਅੱਧੇ ਮੈਨੂੰ ਦੱਸ ਦਿੰਦਾ, ਪਰ ਚੱਲ ਕੋਈ ਨਹੀਂ, ਇਹਨੇ ਅੱਜ ਵੀ ਮੈਨੂੰ ਦੱਸਤਾ। ਗੱਲ ਤਾਂ ਕਿਰਾ ਮੈਂ ਕਰ ਲੈਂਦੀ ਹਾਂ। ਬਾਕੀ ਜਾ ਕੇ ਜੇ ਬੰਦੇ ਨੇ, ਇਹ ਤਾਂ ਨਿਆਣਾ ਗਾ, ਹੁਣ ਕੁੜੀ ਮੁੰਡੇ ਤੇ ਇੱਕ ਦੂਜੇ ਨੂੰ ਚੰਗੇ ਲੱਗਦੇ ਹੁੰਦੇ ਨੇ, ਇਹ ਤਾਂ ਅਗਲੇ ਨਾਲ ਵਰਤ ਕੇ ਪਤਾ ਲੱਗਦਾ ਹੁੰਦਾ ਕਿਹੋ ਜਿਹੇ ਬੰਦੇ ਨੇ ਕਿਹੋ ਜਿਹੇ ਨਹੀਂ। ਕੋਈ ਨੀ।
ਠੀਕ ਹੈ, ਸੋਹਣਾ ਸੀ।
ਵਧੀਆ ਸੀਨ ਕਰਿਆ ਦੋਨਾਂ ਨੇ। ਡਿੰਪਲ ਬਹੁਤ ਵਧੀਆ, ਗੁੱਡ।
ਸਹੀ ਹੈ, ਸਹੀ ਹੈ।
ਚਲੋ,
ਤੇਰਾ ਜਰਾ ਤੂੰ ਨਾ ਜਿਹੜੇ ਤੇਰੀ ਡਾਇਲੌਗ ਬਾਜੀ ਹੈ, ਘੈਂਟ ਗੱਲ ਸੀ।
ਘੈਂਟ।
Thank you ਜੀ।
ਬਾਬਾ ਡਿੱਗਣ ਨਹੀਂ ਦਿੱਤੀ ਗੱਲ ਤੁਸੀਂ ਦੋਨਾਂ ਨੇ।
ਨਾ ਨਾ, ਵਧੀਆ ਸੋਹਣਾ ਸੀ ਇਹ।
ਹੁਣ ਕੇਰਾ ਤਾਂ ਤੂੰ ਭੱਜ ਕੇ ਪੈ ਜਾਈਂ ਇਹਦੇ ਕੰਨੀ ਗੁਰੀ, ਜਦੋਂ ਮਾੜੀ ਜਿਹੀ ਗੱਲ ਦੱਸੂਗੀ ਨਾ, ਕੇਰਾ ਤਾਂ ਤੇਥੋਂ ਡਰਦੀ ਡਰਦੀ ਦੱਸੂਗੀ ਉਹ
ਜੀ।
ਹੂੰ।
ਵੀ ਐਂ ਕਰਕੇ ਐਂ ਗੱਲ, ਜਦੋਂ ਡਰਦੀ ਡਰਦੀ ਦੱਸੂ, ਕੇਰਾ ਤਾਂ ਭੱਜ ਕੇ ਪੈ ਜੀ।
ਊਂ ਤਾਂ ਸਾਨੂੰ ਪਤਾ, ਊਂ ਤਾਂ ਸਾਨੂੰ ਪਤਾ ਵੀ ਤੇਰੀ ਘਰੇ ਕੋਈ ਮੰਨਦਾ ਨਹੀਂ, ਪਰ ਅਸੀਂ ਕਿਹਾ ਚੱਲ ਆਹ ਗੱਲ ਪੁੱਛ ਲੈਨੇ ਆ, ਪੁੱਛ ਹੀ ਲੈਨੇ ਆ। ਉਹ ਤਾਂ ਇਹ ਮੇਥੋਂ ਡਰਦਾਗਾ, ਪਰ ਮੈਨੂੰ ਕਿਹੜਾ ਆਇਆ ਵੀ ਚੱਲ ਇਹਨੂੰ ਉਹ ਫਿਲਮ 'ਚ ਐ ਕਹਿ ਦਿੰਦੇ ਆ ਵੀ ਡਰਦੇ ਅਸੀਂ ਭਾਈ ਤੇਰੇ ਤੋਂ।
ਹੁਣ ਤੇਰਾ ਫੇਸ ਇਹ ਜਿਹਾ ਚਾਹੀਦਾ ਗੁੱਸੇ ਵਾਲਾ।
ਬਸ ਹੁਣ ਮੇਰੇ ਦੰਦਾਂ 'ਚ ਵਾੜ ਲੇਗੀ।
ਹੁਣ ਐ ਨਾ ਕਹੀਂ ਵੀ ਜਮੀ ਨਹੀਂ ਡਰਦੇ, ਇੰਨਾ ਕੁ ਤਾਂ ਡਰਦੇ ਆ, ਇੰਨਾ ਕੁ ਤਾਂ ਡਰਦੇ ਆ ਤੇਰੇ ਤੋਂ। ਹੁਣ ਐ ਨਾ ਕਹੀਂ ਵੀ ਜਮੀ।
ਡਰਦੇ ਆ ਭਾਈ, ਐ ਤਾਂ
ਹਾਂ, ਐ ਤਾਂ ਡਰਦੇ ਆ, ਮੁਖੀ ਆ ਘਰ ਦਾ ਫਿਰ ਵੀ।
ਘਰ ਦਾ ਮੁਖੀ ਐ।
ਚਲੋ ਜੀ।
ਚਲੋ ਜੀ, ਆ ਜਾਓ।
ਡਰਨਾ ਪੈਂਦਾ ਵੀਰੇ, ਡਰਨਾ ਪੈਂਦਾ, ਜ਼ਰੂਰੀ ਹੈ, ਜ਼ਰੂਰੀ ਹੈ।
ਡਰਨਾ ਤਾਂ ਫਿਰ ਪੈਂਦਾ।
ਹਾਂਜੀ।
ਖੜੀ ਹੁਣ
ਉਹ ਫਿਰ ਹੋਰ ਹੈ, ਇੱਕ ਗੱਲ ਹੋਰ ਹੈ ਬਾਵੇ,
ਹੁਣ ਕੀ?
ਆਹ ਸ਼ਰਟ ਚੇਂਜ ਨਾ ਕਰਨਾ।
ਇੱਕ ਗੱਲ ਹੋਰ ਹੈ, ਗ੍ਰਹਿ ਮੰਤਰੀ ਨਾਲੋਂ ਵੱਡਾ ਫੇਰ ਵੀ ਨਹੀਂ,
ਕਰ ਦੋ। ਹਾਂ, ਸਾਰਿਆਂ ਨੇ ਚੇਂਜ ਕਰ ਲਿਆ।
ਫੇਰ
ਕਿਉਂਕਿ ਜਿਹੜਾ ਗ੍ਰਹਿ ਮੰਤਰੀ ਹੁੰਦਾ ਤਾਂ ਸਾਰੇ ਘਰ 'ਚ ਚੱਲਦੀ ਹੈ ਫਿਰ, ਤਾਂ ਕਰਕੇ।
ਸਹੀ ਗੱਲ ਹੈ ਜੀ,
ਗ੍ਰਹਿ
ਹੁਣ
ਬਿਲਕੁਲ ਜੀ, ਬਿਲਕੁਲ।
ਹੁੰਦਾ ਉਹ।
ਫਿਰ ਨਹੀਂ ਅਸੀਂ ਹੱਥ ਨੂੰ ਰੋਟੀ ਕਿੱਥੋਂ ਖਾਈਏ?
ਹਾਂ,
ਜੇ ਅਸੀਂ ਐਂ ਕਰਨ ਲੱਗ ਗਏ, ਹੱਥ ਨੂੰ ਰੋਟੀ ਨਹੀਂ ਮਿਲਦੀ ਸਾਨੂੰ।
ਉਹ ਤਾਂ ਹੈ ਹੀ ਐ।
ਪਿੰਡ ਥੋੜਾ ਹੈ।
ਤੁਸੀਂ ਗ੍ਰਹਿ ਮੰਤਰੀ ਡੈਫੀਨੇਸ਼ਨ ਕੀ ਦੇਣ ਲੱਗੀ ਸੀਗੇ?
ਗ੍ਰਹਿ ਮੰਤਰੀ, ਗ੍ਰਹਿ ਆਪ ਹੀ ਹੁੰਦਾ ਹੈ, ਆਪ ਹੀ ਗ੍ਰਹਿ ਹੁੰਦਾ ਹੈ।
ਆਪ ਹੀ ਗ੍ਰਹਿ ਹੁੰਦਾ, ਹਾਂ ਇਹ ਵੀ ਗੱਲ ਹੈ ਜੀ। ਇਹ ਹੁਣ ਤੁਸੀਂ ਗ੍ਰਹਿ ਹੋ, ਇਹਦਾ ਮਤਲਬ ਸਾਡੇ ਘਰ ਨੂੰ ਲੱਗੇ ਹੋਏ, ਜਿਵੇਂ ਸੂਰਜ ਤੇ ਚੰਦ ਨੂੰ ਗ੍ਰਹਿਣ ਲੱਗਦਾ ਹੁੰਦਾ।
ਗ੍ਰਹਿ ਮੰਤਰੀ।
ਗ੍ਰਹਿ ਗਰੂ ਤਾਂ ਬਸ ਏਦਾਂ ਹੀ।
ਚਲੋ ਹੁਣ ਲਾਓ ਸੀਨ ਬਾਵੇ।
ਕੀ?
ਹੋਰ ਵੀ
ਰੈਡੀ,
ਹੂੰ।
ਐਕਸ਼ਨ।
ਉਹ ਲੈ ਭਾਬੀ ਦੇਖੀ, ਤੂੰ ਤਾਂ ਕੱਲੀ ਤੇ ਹੈ ਮਰੀ ਜਾਂਦੀ ਹੈ। ਲੈ ਤੇਰੇ ਨਾਲ ਮੈਂ ਮਰਵਾ ਦਿੰਦਾ, ਲੈ ਫੜਾ ਭੈਣ ਹੋਰ ਮੈਨੂੰ।
ਆਹ ਕਿੱਧਰੋਂ ਚੰਨ ਚੜਿਆ ਅੱਜ? ਤੂੰ ਤਾਂ ਕਿਸੇ ਕੰਮ ਨੂੰ ਹੱਥ ਨਹੀਂ ਲਾਉਂਦਾ ਹੁੰਦਾ।
ਗੱਲ ਪਤਾ ਕੀ ਹੈ ਭਾਬੀ, ਅੱਜ ਨਾ ਮੈਂ ਤੈਨੂੰ ਦੇਖਿਆ ਸੀ ਕੱਲ, ਪਹਿਲਾਂ ਤੂੰ ਕੱਪੜੇ ਧੋ ਰਹੀ ਸੀਗੀ, ਫਿਰ ਸੁੱਕਣ ਲਈ ਤਾਰ ਤੇ ਪਾਏ, ਹੁਣ ਤੂੰ ਤਹਿ ਮਾਰੀ ਜਾਂਦੀ ਆ।
ਹੋਰ
ਕਿੰਨੇ ਕੰਮ ਨੇ, ਕਿਤੇ ਸਬਜ਼ੀ ਬਣਾ ਲਈ, ਰੋਟੀ ਲਾ ਲਈ, ਹਨਾ, ਸਾਰਾ ਦਿਨ ਤੇਰਾ ਤਾਂ ਆਹੀ ਨਹੀਂ ਮੈਂ ਕਹਿਣਾ।
ਆ ਬੜੀ ਬੈਠੀ ਹੈ ਨਾ, ਕੀ ਗੱਲ ਆਇਆ ਛੇਤੀ
ਲੈ ਕੀ ਗੱਲ ਹੋ ਗਈ? ਬੰਦੇ ਨੇ ਕੋਈ ਗੱਲ ਵੀ ਕਰਨੀ ਹੁੰਦੀ ਐ।
ਫੋਨ ਤੇ ਕਰ ਲੈਂਦੇ ਘੱਟੋ ਘੱਟ, ਮੈਂ ਕੰਮ ਕਰਨ ਲੱਗ ਰਿਹਾ ਸੀ ਉੱਥੇ।
ਲੈ ਬੇ, ਫੋਨ ਤੇ ਗੱਲਾਂ ਕਈ ਵਾਰੀ ਨਹੀਂ ਹੁੰਦੀਆਂ ਕਰਨ ਵਾਲੀਆਂ, ਘਰੇ ਬਹਿ ਕੇ ਕਰਨੀਆਂ ਹੁੰਦੀਆਂ। ਬਹਿ ਜਾਓ, ਆ ਜਾਓ,
ਦੱਸ ਕੀ ਗੱਲ ਕਰਨੀ ਤੂੰ?
ਬਹਿ ਜਾਓ, ਮਾੜਾ ਮੋਟਾ ਸਾਹ ਤਾਂ ਲੈ ਲਓ, ਗੱਲ ਵੀ ਕਰ ਲੈਨੇ ਆ।
ਐਡਾ ਕੰਮ ਜ਼ਰੂਰੀ ਸੀਗਾ, ਤੁਸੀਂ ਬੈਠੇ ਨਹੀਂ ਕਰ।
ਪਿੱਛੇ ਨੂੰ ਕਰ ਲੋ।
ਲੈ ਬਹਿ ਜਾ।
ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ, ਤਿਆਰੀਆਂ ਖਿੱਚ ਲਓ ਹੁਣ ਤਾਂ ਬਸ।
ਕੀ ਕਹਿੰਦੀ ਸੀ? ਕਾਹਦੀਆਂ?
ਲੈ ਕਹਿੰਦੇ ਟਿਕਾ ਦੀਆਂ, ਵਿਆਹ ਦੀਆਂ,
ਉਹ ਕਿਹਦਾ ਵਿਆਹ?
ਆਪਣੇ ਬਾਵੇ ਦਾ ਵਿਆਹ।
ਬਾਬੇ ਦਾ ਵਿਆਹ? ਐ ਕਿਵੇਂ ਹੋ ਜੂ ਬਾਬੇ ਦਾ ਵਿਆਹ?
ਲੈ ਕਿਵੇਂ ਹੋ ਜੂ? ਬਾਵੇ ਦਾ ਵਿਆਹ ਨਹੀਂ ਕਰਨਾ? ਬਾਵੇ ਨੇ ਕੁੜੀ ਦੇਖੀ ਹੋਈ ਹੈ ਤੇ ਅੱਜ ਬਾਵੇ ਨੇ ਮੈਨੂੰ ਦੱਸਤਾ, ਕਹਿੰਦਾ ਭਾਬੀ ਮੈਂ ਤਾਂ ਉਹਦੇ ਨਾਲ ਹੀ ਵਿਆਹ ਕਰੂੰ, ਬੜੀ ਸੋਹਣੀ ਕੁੜੀ ਹੈ ਨਾਲ ਦੇ ਪਿੰਡ ਦੀ।
ਐ ਕਿਵੇਂ ਦੇਖ ਲਈ ਉਹਨੇ ਕੁੜੀ?
ਲੈ।
ਅਸੀਂ ਤਾਂ ਕਦੇ ਕਰਾਇਆ ਨਹੀਂ ਐਵੇਂ।
ਫਿਰ ਹੁਣ ਕਰਾ ਲੈ ਜੇ ਕਰਾਇਆ ਨਹੀਂ ਐਵੇਂ।
ਹੋਰ।
ਗੱਲਾਂ ਦੇਖ ਲੈ ਮਾਰਦਾ ਗਾ। ਮੇਰੀ ਗੱਲ ਸੁਣ, ਹੁਣ ਉਹ ਜ਼ਮਾਨਾ ਨਹੀਂ ਰਿਹਾ ਜੀ। ਮੇਰੀ ਗੱਲ ਸੁਣ ਲਓ, ਆਪਣਾ ਜਿਹੜਾ ਜ਼ਮਾਨਾ ਸੀ ਨਾ, ਉਹ ਕੁਝ ਹੋਰ ਸੀਗਾ, ਤੇ ਹੁਣ ਜਿਹੜੇ ਅੱਜ ਦੇ ਜਵਾਕ ਪੜ੍ਹਦੇ ਲਿਖਦੇ ਨੇ, ਇਹ ਤਾਂ ਭਾਈ ਇੱਕ ਦੂਜੇ ਨੂੰ ਬਿਨਾਂ ਦੇਖੇ ਵਿਆਹ ਨਹੀਂ ਕਰਦੇ। ਮੈਂ ਤੁਹਾਨੂੰ ਸਹੀ ਦੱਸਾਂ, ਹੁਣ ਉਹਦੇ ਨਾਲ ਕੁੜੀ ਪੜ੍ਹਦੀ ਸੀ, ਉਹਨੂੰ ਪਸੰਦ ਆ ਗਈ, ਗਾਹਾਂ ਕੁੜੀ ਨੇ ਵੀ ਘਰੇ ਗੱਲ ਕਰ ਲਈ, ਉਹਨੇ ਤਾਂ ਮਰਨੇ ਮੈਨੂੰ ਅੱਜ ਦੱਸਿਆ।
ਕੋਈ ਆਪਣੀ ਬਰਾਬਰੀ ਦੀ ਹੈ ਕਿ ਕਿਹਦੀ ਹੈ?
ਓਏ ਆਪਣੀ ਬਰਾਦਰੀ ਦੇ ਹੀ ਹੈ। ਬਰਾਦਰੀ ਨੂੰ ਵੀ ਕੀ ਕਰਾਉਣਾਗਾ, ਜਿੱਥੇ ਦਿਲ ਮਿਲ ਗਿਆ ਉੱਥੇ ਸਭ ਕੁਝ ਮਿਲ ਗਿਆ। ਨਾਲੇ ਮੇਰੀ ਗੱਲ ਸੁਣ ਲਓ ਇੱਕ ਧਿਆਨ ਨਾਲ, ਕੁੜੀਆਂ ਦੀ ਕਦੇ ਵੀ ਕੋਈ ਜਾਤ ਨਹੀਂ ਹੁੰਦੀ। ਕੁੜੀਆਂ ਦਾ ਜਿਹੜੇ ਘਰ ਵਿਆਹ ਹੋ ਗਿਆ ਨਾ, ਉਹਦੀ ਜਾਤ ਉਹੀ ਹੋ ਜਾਂਦੀ ਹੈ। ਸਮਝ ਆ ਗਈ ਤੁਹਾਨੂੰ? ਪਰ ਚਲੋ ਉਹ ਤਾਂ ਗੱਲ ਵੱਖਰੀ ਹੈ ਵੀ ਗਾਹਾਂ ਉਹ ਆਪਣੀ ਬੰਦੇ ਨੇਗੇ, ਠੀਕ ਹੈ?
ਚਲ ਉਹ ਤਾਂ ਤੇਰੀ ਗੱਲ ਸਹੀ ਹੈ। ਹੂੰ। ਅੱਛਾ।
ਇਸ ਕਰਕੇ ਬੰਦੇ ਵਧੀਆ ਨੇ।
ਭਲਾ ਕਿਹੜੇ ਪਿੰਡ ਦਾ ਉਹ?
ਵੇ ਨਾਲ ਦਾ ਪਿੰਡ ਆ ਜਿਹੜਾ।
ਅੱਛਾ।
ਹੋਰ ਹੁਣ ਮੈਂ ਕੀ ਦੱਸਾਂ ਤੁਹਾਨੂੰ? ਚੰਗਾ, ਉਹਨਾਂ ਨੇ ਫਿਰ ਐਂ ਕਿਹਾ ਗਾ ਹੁਣ ਇਹਨੂੰ, ਕਹਿੰਦੇ ਵੀ ਮੁੰਡਿਆ ਤੂੰ ਆਪਣੇ ਘਰ ਗੱਲ ਕਰ ਲੈ, ਵੀ ਜੇ ਤੈਨੂੰ ਸਾਡੀ ਕੁੜੀ ਪਸੰਦ ਆ ਤਾਂ ਆ ਕੇ ਗੱਲ ਕਰ ਜਾ।
ਹੂੰ। ਅੱਛਾ।
ਤੇ ਹੁਣ ਉਹਨੂੰ ਕਾਹਲੀ ਹੋਈ ਪਈ ਹੈ, ਉਹਨੂੰ ਐ ਹੋਈ ਜਾਂਦਾ ਭਾਬੀ ਜੇ ਟਾਈਮ ਪਾਤਾ ਕਿਤੇ ਉਹਦਾ ਪਿਓ ਕਿਤੇ ਹੋਰ ਨਾਲ ਰਿਸ਼ਤਾ ਕਰਦੇ, ਕਿ ਕੁੜੀ ਨੂੰ ਵੀ 100 ਰਿਸ਼ਤੇ ਆਉਂਦੇ ਨੇ, ਸੋਹਣੀ ਸੁਨੱਖੀ ਪੜ੍ਹੀ ਲਿਖੀ ਆ।
ਅੱਛਾ, ਫਿਰ ਉਹ ਕੀ ਕਰਦੀ ਸੀ ਭਲਾ ਕੁੜੀ?
ਕੁੜੀ ਝਾੜੂ ਪੋਚੇ ਮਾਰਦੀ ਸੀ, ਪੜ੍ਹਦੀ ਸੀ ਉਹਦੇ ਨਾਲ, ਹੋਰ ਦੱਸ ਕੀ ਕਰਦੀ ਸੀ?
ਅੱਛਾ, ਉਹਦੇ ਨਾਲ ਪੜ੍ਹਦੀ ਸੀ, ਠੀਕ ਹੈ।
ਉਹੀ ਗੱਲਾਂ ਪੁੱਠੀਆਂ। ਹੋਰ ਉਹ ਗਾਹਾਂ ਕਿੱਥੋਂ ਕਰਨਾ, ਕਾਲਜ 'ਚ ਪੜ੍ਹਦੀ ਸੀ, ਉੱਥੇ ਪਸੰਦ ਕਰ ਲਈ।
ਉਹ ਚੱਲ ਯੂਪੀ ਦਾ ਨਹੀਂ ਵਗ ਗਿਆ, ਹੁਣ ਕਿੱਥੇ ਹੋ?
ਬੇ ਅੰਤਰ ਉਹ ਤਾਂ ਸ਼ਰਮਾਉਂਦਾ ਤਾਂ ਤੇਥੋਂ ਡਰਦਾ ਵਾਲਾ ਗਾ ਵਿਚਾਰਾ। ਉਹ ਤਾਂ ਮੈਨੂੰ ਇਹੀ ਗੱਲ ਕਹੀ ਗਿਆ, ਭਾਬੀ ਤੂੰ ਗੱਲ ਕਰ ਲਈ, ਤੂੰ ਗੱਲ ਕਰ ਲਈ, ਕਹਿੰਦਾ ਮੈਨੂੰ ਤਾਂ ਡਰ ਬਹੁਤ ਲੱਗਦਾ।
ਅੱਛਾ, ਮੇਰੇ ਤੋਂ ਡਰਦਾ ਹੈ?
ਲੈ ਹੋਰ ਡਰ ਨੂੰ ਡਰੂ ਨੂੰ ਤੁਹਾਡੇ ਤੋਂ, ਹੋਰ ਕੀ ਆ।
ਲੈ ਉਹਨੂੰ ਬੁਲਾ ਤਾਂ ਸਹੀ ਕਿੱਥੇ।
ਹੱਥ ਫੜਿਆ। ਦੇਖ ਪ੍ਰੀਤ, ਅੱਜ ਆਪਣਾ ਰਿਜ਼ਲਟ ਆ ਗਿਆ, ਪਰਮਾਤਮਾ ਨੇ ਰਿਜ਼ਲਟ ਵੀ ਵਧੀਆ ਦਿੱਤਾ ਨਾ, ਆਪਾਂ ਵਧੀਆ ਨੰਬਰ ਲੈ ਕੇ ਪਾਸ ਹੋ ਗਏ। ਅੱਜ ਤੋਂ ਬਾਅਦ ਹੁਣ ਪਤਾ ਨਹੀਂ ਕਿਵੇਂ ਮਿਲਾਂਗੇ ਕਿਵੇਂ ਨਾ। ਫਿਰ ਉਹ ਕਰੂ ਨਹੀਂ ਬਾਬੇ, ਮਿਲਣ ਵਾਲੀ ਕੀ ਗੱਲ ਹੈ ਇਹਦੇ 'ਚ, ਮਿਲਣਾ ਤਾਂ ਆਪਾਂ ਹੈਗਾ ਹੀ ਹੈ, ਇਹ ਗੱਲ ਕਿਉਂ ਕਹਿੰਦੇ ਤੁਸੀਂ?
ਹਾਂ। ਹੂੰ। ਹੂੰ।
ਤੇ ਨਾਲੇ ਪਤਾ ਕੀ ਆ, ਹੁਣ ਉਹ ਕਹੂਗੀ ਤੈਨੂੰ ਵੀ ਸੱਚ ਐਂ ਦੱਸ ਅਮਰੀਕ ਵੀ ਅੱਗੇ ਕੰਮ ਕਰਦਾ ਕੀ ਸੋਚਿਆ ਤੂੰ, ਅੱਗੇ ਹੋਰ ਪੜ੍ਹਾਈ ਕਰਨੀ ਹੈ ਜਾਂ ਬਸ ਇੱਥੇ ਹੀ ਉਹ ਹੈ?
ਹੂੰ। ਹੂੰ। ਹੂੰ।
ਬਸ ਉਹ ਇੰਨੀਆਂ ਜਿਹੀਆਂ ਗੱਲਾਂ ਕਰ ਲਓ ਸਾਰੀ, ਹੱਥ ਐਂ ਹੋਣਾ ਚਾਹੀਦਾ ਹੈ।
ਠੀਕ ਹੈ ਜੀ।
ਚਲੋ ਜੀ, ਲਾ ਕੇ ਰਾਂ ਸ਼ਾਟ।
ਲਓ ਜੀ, ਮੈਂ ਕਿ ਲਾਓ ਪਹਿਲਾਂ।
ਇਹ ਇਹ ਸੀਗੀ ਬੱਬਲ।
ਨਹੀਂ।
ਉਹ ਨਹੀਂ, ਆਹ ਬੱਬਲ ਹੈਗੀ।
ਹੁਣ ਤੁਹਾਨੂੰ ਦਿਖਾਉਂਦੇ ਆ। ਔਰ ਓਏ ਬੋਲੀ ਬੋਲੀ ਬੱਬਲ ਬਣੀ।
ਨਹੀਂ, ਮੈਨੂੰ ਬਣਨਾ ਨਹੀਂ ਆਉਂਦਾ।
ਬਣ ਤਾਂ ਸਹੀ।
ਸਿੱਧੀ ਐਕਟਿੰਗ ਨਹੀਂ ਕਰਨੀ
ਨਹੀਂ, ਇਹ ਬੱਬਲ ਹੈ ਜੀ।
ਬਣੀ।
ਤੇ ਇੰਨਾ ਹੀ ਤੇਜ਼ ਜਿਹਾ ਬੋਲਦੇ ਬਸ,
ਪੱਗ ਬੰਨੀ ਅੱਜ ਮੇਰੇ ਜੀ।
ਨਾ ਬੱਬਲ ਤੂੰ ਐਂ ਕਿਉਂ ਕਰੀ ਜਾਂਦੀ ਯਾਰ, ਤੂੰ ਹੁਣ ਤੋਂ ਭੈਣ
ਜਿਵੇਂ ਫਾਸਟ ਬੋਲਦੀ।
ਜੀ ਆਪਾਂ ਚੱਲੀਏ, ਆਪਾਂ ਕੌਫੀ ਪੀ ਕੇ ਆਈਏ।
ਸਾਈਡ।
ਹਾਏ ਹਾਏ, ਕਾਫੀ ਪੀ ਕੇ ਆਈਏ, ਚਲੋ ਜੀ।
ਇਹ ਬੱਬਲ ਦੇ ਭਰਾ ਨੇ।
ਆ ਚਲੋ ਜੀ, ਕਾਫੀ ਪੀ ਕੇ ਆਈਏ।
ਹੈਂ? ਚੱਲ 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 ਚੱਲ।
ਫੇਰ ਉੱਥੇ ਹੀ ਹੱਥ ਰੱਖਣਾ।
ਹਾਂ, ਚੱਲ।
ਮੈਂ ਦਿਓਰ ਬਣ ਮੈਂ ਦਿਓਰ ਬਣ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹਾਂ, ਲਓ ਜੀ, ਦੇਖੋ ਮੇਕਿੰਗ ਨਵੀਂ ਸੀਰੀਜ਼ ਦੀ।
ਯਾਰ ਮੈਨੂੰ ਇਹ ਸੀਗਾ ਵੀ ਕਾਲਜ ਪਰਨਾ ਨਹੀਂ ਸੋਹਣਾ ਲੱਗਦਾ ਯਾਰ, ਮੱਥਾ ਟੇਕ ਕੇ ਮੈਂ ਘਰੇ ਗਿਆ, ਘਰੋਂ ਤਾਂ ਫਿਰ ਮੈਂ ਵਾਲ ਵੂਲ ਵਾਹ ਕੇ ਆਉਂਗਾ ਨਾ।
ਹਾਂਜੀ।
ਸ਼ੂਟ ਚੱਲ ਰਿਹਾ ਸਾਡਾ, ਇਹ ਫੁੱਫੜ ਜੀ ਨੇ,
ਉਹ ਆਏ ਤਾਂ ਠੀਕ ਆ ਨਾ।
ਹੋਰ ਆਹ ਮੁੱਕੀ ਲਾ ਦੇ ਨਾ
ਤੇ ਹੁਣ ਤੁਹਾਨੂੰ ਦਿਖਾਉਂਦੇ ਆ ਸ਼ੂਟ।
ਹੈ ਬੱਬਲ।
ਪਰਨੇ ਦੇ ਟਾਈਮ।
ਇਹ ਵੀ ਐ ਦੇਖੋ, ਜਿਵੇਂ ਇਹ ਘਰੋਂ ਹੁਣ ਗੁਰੂ ਘਰ ਤੋਂ ਘਰ ਆ ਗਿਆ,
don't miss. ਹਾਂ
ਹਾਂ,
ਇਹ ਮਤਲਬ ਜੇ ਹੁਣ ਮਿਲਣ ਜਾਂਦਾ ਤਾਂ ਬਾਲ ਬੂਲ ਉਹ ਕਰਕੇ ਆਵੇ, ਮਤਲਬ ਵਧੀਆ ਕਾਲਜ ਟਾਈਪ ਬਣ ਕੇ ਆਵੇ, ਬਾਲ ਵਾਹ ਕੇ ਹੀ।
ਕਾਲਜ ਆਇਆ ਨਾ ਮੈਂ, ਵਾਲ ਵਾਹ ਕੇ ਆਉਂਗਾ। ਜਾਂ ਫਿਰ ਮੈਂ
ਉਹ ਲਹਾ ਦੇ ਫਿਰ ਕੀ ਹੈ।
ਹਾਂ
ਵਧੀਆ।
ਹਾਂ, ਕੋਈ ਚੱਕਰ ਨਹੀਂ, ਉਤਾਰ ਲੈ।
ਹਾਂ ਹਾਂ, ਉਹ ਚੀਜ਼ ਬਸ ਘੈਂਟ।
ਬੱਬਲ, ਤੇਰਾ ਸਿਰ ਨੰਗਾ ਨਹੀਂ ਹੋਣਾ ਚਾਹੀਦਾ।
ਨਵੀਂ ਫਿਲਮ ਦੇ ਬਾਰੇ ਬੋਲੋ ਕੁਛ।
ਬਸ ਜੀ, ਤੁਹਾਡੇ ਕੋਲੇ ਬਸ ਇੱਕ ਅਸੀਂ ਵਧੀਆ ਸਟੋਰੀ, ਪਰਿਵਾਰਕ ਸਟੋਰੀ ਲੈ ਕੇ ਆ ਰਹੇ ਹਾਂ, ਜੋ ਕਿ ਬਹੁਤ ਵਧੀਆ ਢੰਗ ਨਾਲ ਫਿਲਮਾਈ ਜਾਊਗੀ। ਬਹੁਤ ਘੈਂਟ ਸਟੋਰੀ ਹੈ, ਵਧੀਆ ਵਧੀਆ ਆਰਟਿਸਟ ਲਏ ਨੇ, ਠੀਕ ਹੈ, ਸਾਰੇ ਮਿਹਨਤ ਕਰਕੇ ਕੰਮ ਕਰ ਰਹੇ ਹਾਂ। ਬਸ ਹੁਣ ਵੱਧ ਤੋਂ ਵੱਧ ਤੁਹਾਡੀ ਸਪੋਰਟ ਦੀ ਲੋੜ ਹੈ, ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ ਤਾਂ ਕਿ ਅਸੀਂ ਹੋਰ ਹੌਸਲਾ ਸਾਡਾ ਹੋਵੇ ਤੇ ਅਸੀਂ ਹੋਰ ਵਧੀਆ ਕੰਮ ਕਰੀਏ।
ਬਾਕੀ ਸਾਨੂੰ ਥੋੜਾ ਜਿਹਾ ਇਹ ਵੀ ਦੱਸਿਓ ਵੀ ਜੇ ਤੁਹਾਨੂੰ ਕੋਈ ਵੀਡੀਓ ਸਾਡੇ ਕੋਈ ਕਮੀ ਪੇਸ਼ੀ ਲੱਗਦੀ ਹੈ ਤਾਂ ਉਹ ਵੀ ਜ਼ਰੂਰ ਕਮੈਂਟਾਂ ਸਾਨੂੰ ਦੱਸਿਓ, ਤਾਂ ਕਿ ਅਸੀਂ ਅੱਗੇ ਹੋਰ ਵੀਡੀਓ 'ਚ ਉਹ ਸੁਧਾਰ ਕਰ ਸਕੀਏ।
ਰਾਈਟ ਰਾਈਟ, ਇਸ ਮੁੰਡੇ ਦੀ ਐਕਟਿੰਗ ਦੇਖ ਕੇ ਦੱਸਿਓ ਕਿਵੇਂ ਲੱਗੀ।
ਇੱਕ ਬੇਨਤੀ ਹੋਰ ਹੈ ਬਾਈ, ਛਾਤਰੀ ਦੇ ਦਿਆ ਕਰੋ ਮੈਨੂੰ।
ਕੀ?
ਮੈਂ ਸੀਨ ਕਰਨ ਮੈਂ ਛਾਤਰੀ ਲੋੜ ਹੈ ਮੈਨੂੰ, ਧੁੱਪ 'ਚ ਮੈਂ ਕਾਲਾ ਹੋ ਜਾਊਗਾ।
ਉਹ ਕੋਈ ਗੱਲ ਨਹੀਂ, ਕੈਮਰੇ ਵਾਲਾ ਤਾਂ ਧੁੱਪ 'ਚ ਵੀ ਮੀਂਹ 'ਚ ਵੀ ਖੜ ਜਾਂਦਾ ਹੈ।
ਤੈਨੂੰ ਛਤਰੀ ਲਿਆ ਕੇ, ਤੈਨੂੰ ਛਤਰੀ ਲਿਆ ਕੇ ਦੇਵਾਂਗੇ, ਤੈਨੂੰ ਛਤਰੀ ਲਿਆ ਕੇ ਦੇਵਾਂਗੇ।
ਹੋਰ ਛਾਤਰੀ ਰੱਖਿਆ ਕਰੋ, ਹੋਰ ਛਾਤਰੀ ਲਿਆ ਕੇ ਦਿਓ ਬਾਈ ਮੈਨੂੰ।
ਤੇ ਉਧਰ ਪਿੱਛੇ
ਇੱਧਰ ਬਾਬਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਧੁੱਪ ਬਹੁਤ ਪੈਂਦੀ ਹੈ ਫੇਸ ਤੇ।
ਨਵੀਂ ਸਟੋਰੀ ਬਾਰੇ ਦੱਸੋ ਕੁਛ।
ਹਾਂ ਜੀ, ਨਵੀਂ ਸਟੋਰੀ ਸਟਾਰਟ ਕਰੀ ਆ, ਬਹੁਤ ਸੋਹਣੀ ਪਰਿਵਾਰਕ ਸਟੋਰੀ ਆ। ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ, ਜੇ ਕੋਈ ਘਾਟ ਵਾਧ ਦੱਸਿਆ ਜ਼ਰੂਰ ਕਰੋ ਕਮੈਂਟਾਂ 'ਚ ਜੀ। ਬਸ
ਠੀਕ ਹੈ ਜੀ,
ਬਿਲਕੁਲ ਸ਼ੁਕਰੀਆ ਜੀ।
ਸ਼ੁਕਰੀਆ ਨਹੀਂ ਹੈ ਜੀ।
ਚਲੋ ਜੀ, ਆਓ ਫਿਰ ਸ਼ੂਟ ਦਿਖਾਉਂਦੇ ਹਾਂ ਹੁਣ।
ਦੱਸ ਵੀ ਦੇ ਹੁਣ ਕੀ ਬਣਿਆ ਰਿਜ਼ਲਟ ਦਾ ਤੇਰੇ ਦਾ?
ਮੈਂ ਤਾਂ ਫਸਟ ਆਈ ਹਾਂ, ਤੇਰਾ ਕੀ ਬਣਿਆ?
ਕੱਟ ਕਰੀ।
ਉਹ ਦੱਸ ਵੀ ਦੇ ਹੁਣ ਰਿਜ਼ਲਟ ਦਾ ਕੀ ਬਣਿਆ?
ਮੈਂ ਤਾਂ ਹਰ ਵਾਰ ਦੀ ਤਰ੍ਹਾਂ ਫਸਟ ਆਈ ਹਾਂ, ਤੇਰਾ ਕੀ ਬਣਿਆ? ਕੀ ਹੋਇਆ?
ਉਹ ਯਾਰ,
ਫੇਲ ਹੋ ਗਿਆ? ਕਿਹਾ ਸੀ ਨਾ, ਨਾ ਸਾਰਾ ਦਿਨ ਫੋਨ ਤੇ ਗੱਲ ਕਰਿਆ ਕਰ ਮੇਰੇ ਨਾਲ। ਹੋ ਗਿਆ ਨਾ ਫੇਲ? ਮੈਨੂੰ ਪਹਿਲਾਂ ਹੀ ਪਤਾ ਸੀ ਆਹੀ ਤੇਰੇ ਲੱਛਣ ਮਰਵਾਉਣਗੇ ਤੈਨੂੰ।
ਉਹ ਮੈਂ ਤਾਂ ਕਹਿੰਦਾ ਹੁੰਦਾ ਸੀਗਾ ਵੀ ਪੜ੍ਹਨ ਦੇ ਦੇ, ਰਾਤ ਦੇ 12 ਵੱਜ ਗਏ। ਨਹੀਂ ਜੀ, ਮੇਰੇ ਨਾਲ ਫੋਨ ਤੇ ਗੱਲ ਕਰੋ। ਖਹਿੜਾ ਤਾਂ ਤੂੰ ਨਹੀਂ ਛੱਡਦੀ ਸੀ ਮੇਰਾ। ਆਹ ਦੇਖ ਲੈ, ਫੇਲ ਹੋ ਗਿਆ ਚੱਲ।
ਫਿਰ ਤੂੰ ਵੀ ਤਾਂ ਫੋਨ ਕੱਟ ਹੀ ਸਕਦਾ, ਤੂੰ ਵੀ ਤਾਂ 24 ਘੰਟੇ ਲੱਗਿਆ ਰਹਿਣਾ।
ਮੈਂ ਤਾਂ ਕਹਿੰਦਾ ਹੁੰਦਾ ਸੀਗਾ ਵੀ ਫੋਨ ਦੀ ਬੈਟਰੀ ਲੋ ਹੋ ਗਈ, ਮੇਰਾ ਨੈਟਵਰਕ ਨਹੀਂ ਹੈਗਾ, ਪਰ ਤੂੰ ਨਹੀਂ ਜੀ, ਮੇਰੇ ਨਾਲ ਗੱਲ ਕਰੋ ਗੱਲ, ਲਹੂ ਤਾਂ ਪੀ ਲੈਂਦੀ ਸੀ ਮੇਰਾ।
ਧੱਕੇ ਖਾਈ ਜਾਈ ਹੁਣ ਇਸੇ ਕਲਾਸ 'ਚ, ਹੋ ਗਿਆ ਨਾ ਫੇਲ?
ਓਕੇ ਓਕੇ, ਧੱਕੇ ਖਾਈ ਜਾਈ।
ਧੱਕੇ ਖਾਈ ਜਾਈ ਹੁਣ ਇਸੇ ਕਲਾਸ 'ਚ। ਚਾਰ ਅੱਖਰ ਪੜ੍ਹੇ ਨਹੀਂ ਗਏ ਤੇਰੇ ਤੋਂ। ਨਾਲੇ ਬਾਲਾਂ ਦਾ ਕੀ ਜਲੂਸ ਕੱਢਿਆ, ਨੂੰ ਚੱਜ ਤਰ੍ਹਾਂ ਵਾਹ ਲਿਆ ਕਰ। ਕੀ ਕਰਿਆ ਹੋਇਆ?
ਦੁਬਾਰੇ ਲਾ ਲੈ।
ਧੱਕੇ ਖਾਈ ਜਾਈ ਹੁਣ ਇਸੇ ਕਲਾਸ 'ਚ। ਕਿੰਨੀ ਵਾਰੀ ਕਿਹਾ ਸੀ ਪੜ੍ਹ ਲਿਆ ਕਰ ਚੱਜ ਤਰ੍ਹਾਂ। ਨਾਲੇ ਆ ਕੀ ਜਲੂਸ ਆ, ਬਾਲਾਂ ਨੂੰ ਚੱਜ ਤਰ੍ਹਾਂ ਬੰਨ੍ਹ।
ਯਾਰ ਕੀ ਕਰੀ ਜਾਨੀ ਹੈ, ਬਾਲਾਂ ਤੋਂ ਖਰਾਬ ਕਰੀ ਜਾਨੀ ਹੈ। ਨਾਲੇ ਮੇਰੀ ਗੱਲ ਸੁਣ ਲੈ,
ਕਿਉਂ, ਕੀ ਕਰ ਲੇਗਾ? ਆਲੇ ਕਰ ਦੇ ਖਰਾਬ।
ਕੋਈ ਗੱਲ ਨੀ, ਕਰ ਲੈ, ਇਹਦਾ ਡਰਾਇਰ ਘਰੇ ਜਾ ਕੇ ਮੈਂ ਫੇਰ ਮਾਰ ਲੂੰਗਾ, ਪਰ ਗੱਲ ਸੁਣ ਲੈ ਮੇਰੀ, ਜੇ ਤੂੰ ਕਹਿੰਦੀ ਵੀ ਧੱਕੇ ਖਾਨਾ ਧੱਕੇ ਖਾਨਾ, ਧੱਕੇ ਤੋਂ ਨਹੀਂ ਖਾਂਦਾ, ਮੈਂ ਵੀ ਪਾਸ ਹੋ ਗਿਆ।
ਸੱਚੀ?
ਆਹੋ।
ਇੱਥੇ ਗਈ ਸੱਚੀ, ਬਸ ਇੱਥੋਂ ਸੌ।
ਸੱਚੀ?
ਹੋਰ ਕੀ ਨਾ।
ਕਿੰਨੇ ਨੰਬਰ ਆਏ ਨੇ? ਕਿਹੜੀ ਡਿਵੀਜ਼ਨ ਆਈ ਆ?
ਯਾਰ, ਡਿਵੀਜ਼ਨ ਡਿਵੀਜ਼ਨ ਤਾਂ ਨਹੀਂ ਕੋਈ ਆਈ ਹੈਗੀ, ਪਰ ਪਾਸ ਹੋ ਗਿਆ, ਇੰਨੀ ਬਹੁਤ ਹੈ।
ਚੱਲ ਸ਼ੁਕਰ ਆ, ਤੂੰ ਪਾਸ ਹੀ ਹੋ ਗਿਆ, ਇੰਨਾ ਹੀ ਕਾਫੀ ਆ। ਮੈਨੂੰ ਤਾਂ ਤੇਰੇ ਤੋਂ ਉਮੀਦ ਹੀ ਨਹੀਂ ਸੀ।
ਹਾਂ, ਤੈਨੂੰ ਕਾਹਨੂੰ ਉਮੀਦ ਨਹੀਂ ਸੀ? ਘਰ ਦੇ ਉਹ ਮੈਨੂੰ ਕਹਿੰਦੇ ਤੇਰੇ ਤੋਂ ਉਮੀਦ ਨਹੀਂ, ਤੂੰ ਹੁਣ ਉਰੇ ਕਹਿੰਦੀ ਤੇਰੇ ਤੋਂ ਉਮੀਦ ਨਹੀਂ। ਉਹ ਮੇਰੇ ਤੋਂ ਉਮੀਦ ਹੈ ਕਿਹਨੂੰ ਫਿਰ?
ਅੱਛਾ ਚੱਲ। ਚੱਲ ਛੱਡ, ਹੁਣ ਦੱਸ। ਦੇਖ, ਹੁਣ ਤਾਂ ਆਪਣਾ ਕਾਲਜ ਵੀ ਖਤਮ ਹੋ ਗਿਆ, ਹੁਣ ਆਪਾਂ ਮਿਲਿਆ ਕਰਾਂਗੇ ਕਿਵੇਂ? ਨਾਲੇ ਹੁਣ ਪਤਾ ਨਹੀਂ ਕਦੋਂ ਮਿਲਾਂਗੇ। ਅੱਗੇ ਕੀ ਕਰਨਾ ਸੋਚਿਆ ਕੁਛ?
ਅੱਗੇ ਯਾਰ ਹਜੇ ਤਾਂ ਨਹੀਂ ਸੋਚਿਆ, ਪਰ ਜੌਬ ਤਾਂ ਕਰਨੀ ਪਊ ਨਾ ਜੇ ਘਰ ਚਲਾਉਣਾ।
ਹੂੰ।
ਜੌਬ ਕਰੂੰਗਾ ਫੇਰ ਹੀ ਤੇਰੇ ਘਰ ਰਿਸ਼ਤਾ ਭੇਜੂ ਨਾ ਮੈਂ।
ਉਹ ਤਾਂ ਚੱਲ ਠੀਕ ਆ, ਫਿਰ ਵੀ ਕੁਛ ਤਾਂ ਸੋਚਿਆ ਹੋਣਾ।
ਯਾਰ, ਹਜੇ ਤਾਂ ਕੋਈ ਨਹੀਂ ਸੋਚਿਆ ਹੈਗਾ, ਪਰ ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ, ਕੋਈ ਜੌਬ ਮੈਂ ਵਧੀਆ ਲੱਭੂੰਗਾ, ਠੀਕ ਹੈ ਨਾ?
ਹੂੰ।
ਫੇਰ ਹੀ ਤੇਰੇ ਘਰ ਰਿਸ਼ਤਾ ਭੇਜੂੰਗਾ, ਫੇਰ ਹੀ ਆਪਣੇ ਦੋਨਾਂ ਦਾ ਵਿਆਹ ਹੋਊਗਾ।
ਚੱਲ ਉਹ ਤਾਂ ਠੀਕ ਆ।
ਤੇ ਤੈਂ ਅੱਗੇ ਕੀ ਕਰਨਾ?
ਮੈਂ ਤਾਂ ਆਪ ਦੇਖਦੀ ਹਾਂ, ਮੰਮੀ ਉਹਨਾਂ ਨਾਲ ਸਲਾਹ ਕਰਦੀ ਹਾਂ। ਪਤਾ ਨਹੀਂ ਹੁਣ ਕੀ ਕਰਾਉਣਗੇ ਮੈਨੂੰ। ਮੰਮੀ ਪਾਪਾ ਨਾਲ ਸਲਾਹ ਕਰੂੰਗੀ, ਦੇਖਦੇ ਹਾਂ ਹੁਣ ਉਹ ਕੀ ਕਹਿੰਦੇ ਨੇ ਕਰਨ ਲਈ। ਬਾਕੀ ਰਹੀ ਗੱਲ ਬਾਹਰ ਜਾਣ ਦੀ, ਬਾਹਰ ਬੂਰ ਤਾਂ ਮੈਂ ਜਾਂਦੀ ਨਹੀਂ। ਆ ਜਿਵੇਂ ਰਿਵਾਜ ਜਿਹਾ ਚੱਲਿਆ ਹੋਇਆ ਆਈਲੈਟਸ ਕਰਕੇ, ਮੈਂ ਤਾਂ ਕੋਈ ਇੱਥੇ ਹੀ ਸੈਟਿੰਗ ਕਰੂੰਗੀ।
ਉਹ ਬਾਹਰ ਜਾ ਕੇ ਨਾਲ ਕੀ ਕਰਨਾ ਤੈਂ?
ਹੂੰ।
ਨਾਲੇ ਤੂੰ ਤਾਂ ਫਿਰ ਆਪਦੇ ਘਰੇ ਗੱਲ ਕਰ ਲੇਂਗੀ ਨਾ।
ਨਾਲੇ ਤੂੰ ਵੀ ਸੁਣ ਲੈ, ਆ ਬਾਹਰ ਬੂਰ ਦਾ ਕੀੜਾ ਨਾ ਰੱਖੀ ਆਪਣੇ, ਕਿਤੇ ਦੋਸਤਾਂ ਦੇ ਮਗਰ ਲੱਗ ਕੇ ਚਲਾ ਜਾਵੇਂ।
ਉਹ ਮੈਂ ਬਾਹਰ ਕੀ ਕਰਨਾ ਯਾਰ?
ਨਾ ਮੈਂ ਜਾਣਾ, ਨਾ ਮੈਂ ਤੈਨੂੰ ਜਾਣ ਦੇਣਾ।
ਯਾਰ, ਮੈਂ ਤਾਂ ਤੈਨੂੰ ਕਹੀ ਨਹੀਂ ਬਾਹਰ ਜਾਣ ਬਾਰੇ।
ਮੈਂ ਤੈਨੂੰ ਪਹਿਲਾਂ ਹੀ ਦੱਸਤਾ।
ਕੋਈ ਗੱਲ ਨਹੀਂ, ਉਰੀ ਰਹਾਂਗੇ ਆਪਾਂ।
ਹੂੰ।
ਨਾਲੇ ਤੂੰ ਤਾਂ ਮੰਮੀ ਦੇ ਨਾਲ ਗੱਲ ਕਰ ਲੇਂਗੀ, ਮੇਰੇ ਤਾਂ ਭਰਾ ਤੇ ਭਰਜਾਈ ਨੇ ਨਾ, ਜਿਨ੍ਹਾਂ ਨੇ ਮੈਨੂੰ ਜਵਾਕਾਂ ਵਾਂਗੂ ਪਾਲਿਆ ਯਾਰ, ਮੈਂ ਤਾਂ ਉਹਨਾਂ ਨਾਲ ਹੀ ਗੱਲ ਕਰਨੀ ਪੈਣੀ ਹੈ।
ਚੱਲ ਕੋਈ ਨੀ, ਤੂੰ ਵੀਰੇ ਤੇ ਭਾਬੀ ਨਾਲ ਗੱਲ ਕਰ ਲਈ।
ਮੰਨ ਤਾਂ ਜਾਣਗੇ ਵੈਸੇ ਵਿਆਹ ਨੂੰ, ਪਰ ਮੈਨੂੰ ਇਹ ਡਰ ਆ ਯਾਰ ਕਿਤੇ ਤੇਰੇ ਘਰ ਦੇ ਨਾ ਨਾ ਨੁੱਕਰ ਜੀ ਕਰ ਦੇਣ।
ਤੂੰ ਮੇਰੇ ਘਰਦਿਆਂ ਨੂੰ ਨਹੀਂ ਜਾਣਦਾ, ਮੇਰੀ ਮੰਮੀ ਤੇ ਮੇਰੇ ਡੈਡੀ ਬਹੁਤ ਚੰਗੇ ਨੇ।
ਚੱਲ ਵਧੀਆ ਗੱਲ ਆ ਯਾਰ ਜੇ ਚੰਗੇ ਨੇ।
ਤੈਨੂੰ ਪਤਾ ਬਹੁਤ ਪਿਆਰ ਕਰਦੇ ਨੇ ਮੈਨੂੰ ਉਹ, ਜਿੱਥੇ ਮੈਂ ਕਹੂੰਗੀ ਉੱਥੇ ਹੀ ਵਿਆਹ ਕਰਨਗੇ ਮੇਰਾ।
ਫਿਰ ਹੋਰ ਭਲਾ ਆਪਾਂ ਨੂੰ ਪ੍ਰੀਤ ਕੀ ਚਾਹੀਦਾ?
ਹੂੰ। ਪਰ ਪਹਿਲਾਂ ਅਮਰੀਕ ਤੋਂ ਕਿਤੇ ਨੌਕਰੀ ਲੱਗ ਜਾ, ਕਿਉਂਕਿ ਮੈਂ ਵੀ ਉਹਨਾਂ ਨੂੰ ਫਿਰ ਕੀ ਕਹੂੰਗੀ? ਜੇ ਕਹਿਣਗੇ ਮੁੰਡਾ ਕੀ ਕਰਦਾ, ਮੈਂ ਕੀ ਦੱਸੂੰਗੀ ਦੱਸ?
ਯਾਰ ਫਿਰ ਹੁਣੇ ਤਾਂ ਸਟੱਡੀ ਪੂਰੀ ਕਰੀ ਆ ਯਾਰ ਮੈਂ, ਹੈਂ ਉਹਨਾਂ ਨੂੰ ਕਹੀਂ ਕਿ ਪਾਸ ਆਊਟ ਮੇਰੇ ਨਾਲ ਹੀ ਹੋਇਆ, ਨਾਲ ਹੀ ਮੇਰੇ, ਪਰ ਤੂੰ ਇਹ ਗੱਲ ਕਹੇਂਗੇ ਫਿਰ ਤਾਂ ਔਖਾ ਹੋ ਜਾਊ ਨਾ। ਕਰ ਦੇਣਗੇ ਨਾ ਮੈਂ।
ਚੱਲ ਤੂੰ ਜਿੱਦਾਂ ਮਰਜ਼ੀ ਕਰ, ਕਿਤੇ ਨਾ ਕਿਤੇ ਕੋਈ ਹੀਲਾ ਕਰ, ਆਪਾਂ ਕਹਿਣ ਜੋਗੇ ਤਾਂ ਹੋਵਾਂਗੇ ਨਾ।
ਚੱਲ ਕੋਈ ਗੱਲ ਨੀ, ਮੈਂ ਨਾ ਵੱਡੇ ਬਾਈ ਨਾਲ ਗੱਲ ਕਰੂੰਗਾ ਵੀ ਬਾਈ ਮੈਨੂੰ ਕਿਸੇ ਨਾ ਕਿਤੇ ਅੜਕਾ ਯਾਰ, ਮੈਂ ਵਿਆਹ ਵੀ ਕਰਾਉਣਾ ਕਿ ਨਹੀਂ?
ਹੂੰ। ਸਹੀ ਆ।
ਨਾਲੇ ਸਰਕਾਰੀ ਨੌਕਰੀ ਅੱਜ ਕੱਲ੍ਹ ਕਿੱਥੇ ਮਿਲਦੀਆਂ ਨੇ ਯਾਰ, ਪ੍ਰਾਈਵੇਟ ਹੀ ਜੋਬ ਦੇਖਣੀ ਪਊਗੀ ਮੈਨੂੰ ਤਾਂ।
ਚੱਲ ਜਿੱਦਾਂ ਹੁੰਦਾ ਕੁਛ ਤਾਂ ਕਰੇਗਾ ਤੂੰ, ਕੁਛ ਤਾਂ ਕਰ। ਬੋਲ।
ਹੁਣ ਚੁੱਪ ਹੋ ਕੇ ਬਹਿ ਗਿਆ।
ਯਾਰ ਕੀ ਬੋਲਾਂ ਮੈਂ, ਨੌਕਰੀ ਤਾਂ ਮਿਲ ਹੀ ਜਾਣੀ ਆ, ਚਾਹੇ ਔਖੇ ਹੋ ਕੇ ਮਿਲ ਚਾਹੇ ਸੌਖੇ ਹੋ ਕੇ।
ਚੱਲ ਉਹ ਤਾਂ ਠੀਕ ਆ, ਮੈਨੂੰ ਤਾਂ ਇਹ ਟੈਨਸ਼ਨ ਪੈ ਰਹੀ ਆ ਹੁਣ ਮੈਂ ਤੈਨੂੰ ਮਿਲਿਆ ਕਰਾਂਗੀ ਕਿਵੇਂ? ਪਹਿਲਾਂ ਤਾਂ ਚੱਲ ਕਾਲਜ ਦੇ ਬਹਾਨੇ ਆ ਜਾਂਦੀ ਸੀ, ਤੂੰ ਤਾਂ ਮੁੰਡਾ ਹੈ ਫਿਰ ਵੀ ਸੌ ਬਹਾਨੇ ਨੇ ਤੇਰੇ ਕੋਲ, ਮੈਂ ਕੀ ਕਹਿ ਕੇ ਆਇਆ ਕਰੂੰ?
ਉਹ ਲੈ, ਮੋਬਾਈਲ ਫੋਨ ਨਹੀਂ ਹੈਗੇ, ਉਹ 'ਤੇ ਆਪਾਂ ਵੀਡੀਓ ਕਾਲ ਕਰ ਲਿਆ ਕਰਾਂਗੇ, ਫੋਨ ਤੇ ਗੱਲ ਕਰ ਲਿਆ ਕਰਾਂਗੇ, ਹੋਰ ਕੀ ਚਾਹੀਦਾ?
ਹਾਂ, ਇਹ ਵੀ ਠੀਕ ਹੈ ਹਨਾ।
ਤੇਰੇ ਲਈ ਠੀਕ ਹੈ, ਪਰ ਸਹੀ ਗੱਲ ਆ ਯਾਰ, ਜਦੋਂ ਮੈਂ ਤੇਰੇ ਕੋਲ ਹੁੰਦਾ ਨਾ, ਉਦੋਂ ਆਪਣੇ ਪਨ ਦਾ ਅਹਿਸਾਸ ਹੁੰਦਾ ਮੈਨੂੰ ਤੇਰੇ 'ਤੇ।
ਹੂੰ।
ਫੋਨ ਤੇ ਉਹ ਗੱਲ ਕਿੱਥੇ ਬਣਦੀ ਹੈ
ਫਿਰ ਹੁਣ ਮੈਂ ਦੱਸ ਕੀ ਕਰਾਂ, ਤੈਨੂੰ ਘਰੇ ਤਾਂ ਲੈ ਕੇ ਨਹੀਂ ਜਾ ਸਕਦੀ।
ਤਾਂ ਹੀ ਤਾਂ ਕਹਿਣਾ ਵੀ ਕੋਈ ਨਾ ਕੋਈ ਬਹਾਨਾ ਤੈਨੂੰ ਵੀ ਲਾਉਣਾ ਪਿਆ ਕਰੂਗਾ, ਸਮਝ ਲੱਗੀ?
ਹੂੰ। ਆਹੋ, ਤੂੰ ਮੇਰੀ ਗੁੱਤ ਪਟਵਾ ਦੀ ਮੰਮੀ ਤੋਂ। ਤੈਨੂੰ ਪਤਾ ਮੇਰੇ ਘਰ ਦੇ ਮੈਨੂੰ ਪਿਆਰ ਬਹੁਤ ਕਰਦੇ ਨੇ, ਪਰ ਇੰਨੀ ਆਜ਼ਾਦੀ ਨਹੀਂ ਦਿੱਤੀ ਕਿ ਮੈਂ ਚੋਰੀ ਚੋਰੀ ਆ ਕੇ ਮੁੰਡਿਆਂ ਨੂੰ ਮਿਲਾਂ।
ਉਹ ਮੇਰੀ ਗੱਲ ਤਾਂ ਸੁਣ ਲੈ, ਮੁੰਡਿਆਂ ਨੂੰ ਨਹੀਂ ਜੀ।
ਅਸੀਂ ਪਿੰਡਾਂ 'ਚ ਰਹਿੰਦੇ ਆ।
ਹਾਂ, ਮੇਰੇ ਤਾਂ ਚੰਡੀਗੜ੍ਹ ਕੋਠੀ ਪਈ ਹੋਈ ਹੈ। ਗੱਲ ਸੁਣਦਾ, ਨਾਲੇ ਮੁੰਡਿਆਂ ਨੂੰ ਨਹੀਂ ਮਿਲਣਾ, ਮੈਨੂੰ ਮਿਲਣਾ ਜੀ, ਸਮਝ ਲੱਗੀ?
ਆਹੋ, ਮੇਰਾ ਮਤਲਬ ਤੈਨੂੰ ਮਿਲਣ ਲਈ, ਤੂੰ ਵੀ ਤਾਂ ਮੁੰਡਾ ਹੀ ਆ।
ਅੱਛਾ, ਫਿਰ ਕੁੜੀ ਨਾਲ ਵਿਆਹ ਕਰਾਉਣਾ ਤਾਂ ਮੁੰਡੇ ਨਾਲ ਹੀ ਕਰਾਏਂਗੀ ਨਾ?
ਹੂੰ। ਵੇ ਚੱਲ, ਤੂੰ ਤਾਂ ਹੋਰ ਹੀ ਗੱਲਾਂ ਲੈ ਕੇ ਬਹਿ ਜਾਣਾ।
ਨਾਲੇ ਗੱਲ ਸੁਣ, ਫਸਟ ਆਈ ਹੈ, ਪਾਰਟੀ ਨਹੀਂ ਕਰਦੀ ਅੱਜ?
ਕਰ ਦੂੰਗੀ, ਲਿਆ ਪੈਸੇ।
ਹਾਂ, ਆਹ ਕੰਮ ਤੇਰਾ ਚੰਗਾ।
ਕਿਉਂ, ਪਾਰਟੀ ਵੀ ਤਾਂ ਤੈਨੂੰ ਦੇਣੀ ਆ, ਖਾਵੇਂਗਾ ਤਾਂ ਤੂੰ ਹੀ ਨਾ।
ਖਵਾਏਂਗੀ ਤਾਂ ਤੂੰ ਨਾ।
ਫਿਰ ਦੇ ਨਾ ਪੈਸੇ।
ਯਾਰ ਕਮਾਲ ਕਰਦੀ ਹੈ, ਮੈਂ ਤਾਂ ਧੱਕਾ ਧੁੱਕਾ ਲਾ ਕੇ ਮਸਾਂ ਪਾਸ ਹੋਇਆ, ਤੂੰ ਫਸਟ ਆਈ ਹੈ, ਤੂੰ ਮੈਨੂੰ ਹੀ ਕਹਿ ਰਹੀ ਹੈ ਤੂੰ ਕਿ ਤੂੰ ਪੈਸੇ ਦੇ। ਇਹ ਚੰਗਾ ਕੰਮ ਆ ਤੇਰਾ।
ਚੱਲ ਕੋਈ ਨਾ, ਮੈਂ ਕਰ ਦੂੰਗੀ ਬਸ। ਦੱਸ ਕੀ ਖਾਣਾ?
ਗੱਲ ਖਾਣਾ ਯਾਰ,
ਲੱਡੂ ਖਾਣੇ ਆ, ਜਲੇਬੀ ਖਾਣੀ ਆ, ਸਾਡੇ ਤਾਂ ਹੀ ਚੱਲਦਾ।
ਚੱਲ ਤੇਰੀ ਇੱਛਾ, ਜੋ ਜੋ ਮਰਜ਼ੀ ਖਵਾ ਦੇ।
ਹੂੰ।
ਨਾਲੇ ਹੁਣੀ ਐ, ਵਿਆਹ ਤੋਂ ਬਾਅਦ ਤਾਂ ਮੇਰੀ ਜੇਬ 'ਚ ਰੁਪਈਏ ਲੱਗਣੇ ਨੇ। ਉਹ ਨਾਲੇ ਹੁਣੇ ਹੁਣੇ ਐ ਜਿਹੜੇ ਮੇਰੇ ਤੇ 4 ਰੁਪਈਏ ਲਾ ਦੇਂਗੀ, ਨਾਲੇ ਵਿਆਹ ਤੋਂ ਬਾਅਦ ਤਾਂ ਮੇਰੀ ਜੇਬ 'ਚ ਲੱਗਣੇ ਆ। ਕਦੇ ਸੁਰਖੀ ਦਵਾ ਦੋ, ਕਦੇ ਆਹ ਦਵਾ ਦੋ, ਕਦੇ ਵਾਹ ਦਵਾ ਦੋ, ਕਿ ਨਹੀਂ?
ਚੱਲ ਫਿਰ ਰੋਈ ਕਾਹਨੂੰ ਜਾਣਾ ਹੁਣ, ਚੱਲੀਏ ਆਪਾਂ।
ਚਲੀ ਕੌਫੀ ਪੀਣੇ ਚੱਲ, ਪਰ ਪਿਆਉਣੀ ਤਾਂ ਐ।
ਚੱਲ। ਚੱਲ ਮੈਂ ਪਿਆ ਦੂੰ।
ਚੱਲ ਚੱਲੀਏ। ਉਹ ਨਾਲੇ ਮੇਰੀ ਗੱਲ ਸੁਣ, ਜਿਹੜੀ ਤੂੰ ਗੱਲ ਕਰਦੀ ਨਾ ਵੀ ਆਪਾਂ ਮਿਲਿਆ ਕਿਵੇਂ ਕਰਾਂਗੇ, ਕੀ ਬਣੂ ਆਪਣਾ, ਤੇਰਾ ਬਾਪ ਇਹਨਾਂ ਹੱਥ ਫੜਿਆ, ਸਾਰੀ ਜ਼ਿੰਦਗੀ ਨਹੀਂ ਛੱਡਦਾ।
ਅਮਰੀਕ ਨੇ।
ਅਮਰੀਕਾ।